ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਇਸ ਚੈਨਲ ਤੇ। ਸਾਡੇ ਨਾਲ ਨੇ ਅੰਕਲ ਮੰਗਲ ਸਿੰਘ ਬਰਾੜ ਜੀ ਤੇ ਆਂਟੀ ਅਮਰਜੀਤ ਕੌਰ ਬਰਾੜ ਜੀ। ਇਸ ਚੈਨਲ ਤੇ ਆਪਾਂ ਹਮੇਸ਼ਾ ਗੱਲਬਾਤ ਕਰਦੇ ਹਾਂ Punjab ਦੇ ਆਪਣੇ ਵਿਰਸੇ ਬਾਰੇ, ਆਪਣੇ ਸੱਭਿਆਚਾਰ ਬਾਰੇ, ਤੇ ਅੱਜ ਦਾ ਸਾਡਾ ਟੌਪਿਕ ਹੈ ਪਹਿਰਾਵਾ। ਪਹਿਲਾਂ ਕਿਹੋ ਜਿਹਾ ਪਹਿਰਾਵਾ ਮਰਦ ਜਾਂ ਔਰਤਾਂ ਜਾਂ ਬੱਚੇ ਪਾਉਂਦੇ ਸੀ, ਤੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਅੰਕਲ ਜੀ ਤੋਂ। ਅੰਕਲ, ਤੁਹਾਡਾ ਵੀ ਤੇ ਆਂਟੀ ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਤੇ thank you, ਤੁਸੀਂ ਗੱਲਬਾਤ ਸ਼ੁਰੂ ਕਰੋ।
ਮਿਹਰਬਾਨੀ।
ਤੇ ਅੰਕਲ, ਤੁਸੀਂ ਦੱਸੋ ਜੀ ਕਿ ਬੱਚੇ ਮੁੰਡੇ ਕਿਹੋ ਜਿਹਾ ਪਹਿਰਾਵਾ ਪਾਉਂਦੇ ਸੀ ਉਹਨਾਂ ਦਿਨਾਂ 'ਚ? ਤੁਹਾਡੇ ਵੀ ਜੋ ਤੁਸੀਂ ਸੁਣੀਆਂ ਹੋਣ ਜਾਂ ਤੁਹਾਡੀ ਸੁਰਤ ਦੀਆਂ ਗੱਲਾਂ ਜਾਂ ਉਦੋਂ ਪਹਿਲਾਂ ਦੀਆਂ ਆਪਾਂ ਕਈ ਵਾਰੀ ਆਪਣੇ ਪਿਓਆਂ ਦਾਦਿਆਂ ਤੋਂ ਸੁਣੀਆਂ ਹੁੰਦੀਆਂ, ਉਹ ਤੁਸੀਂ ਜ਼ਿਕਰ ਕਰੋ ਜੀ ਸਰੋਤਿਆਂ ਨਾਲ।
ਉਹ ਜੀ ਪਹਿਰਾਵਾ ਜਿਹੜਾ ਬੱਚਿਆਂ ਦਾ ਸੀ ਜਾਂ ਆਮ ਆਦਮੀਆਂ ਦਾ ਹੁੰਦਾ ਸੀ, ਪਹਿਲੀ ਤਾਂ ਗੱਲ ਹੈ ਵੀ ਉਹ ਸਾਰਾ ਕੁਝ ਬੜਾ ਸਾਦਾ ਹੁੰਦਾ ਸੀ।
ਹਾਂਜੀ।
ਘਰ ਦੇ ਖੱਦਰ ਦੇ ਕੱਪੜੇ ਹੁੰਦੇ ਸੀ। ਘਰ ਦਾ ਖੱਦਰ ਉਹਨੂੰ ਬੋਲਦੇ ਸੀ ਵੀ ਜਿਹੜਾ ਘਰਾਂ ਦੇ ਵਿੱਚ ਸੁਆਣੀਆਂ ਸੂਤ ਕੱਤ ਲੈਂਦੀਆਂ ਸੀ।
ਹਾਂਜੀ।
ਸੂਤ ਕੱਤ ਕੇ ਫਿਰ ਉਹਨੂੰ ਅਟੇਰ ਕੇ ਉਹਦੇ ਲੱਛੇ ਵਗੈਰਾ ਬਣਾ ਕੇ ਉਹ ਜੁਲਾਹਿਆਂ ਨੂੰ ਦੇ ਦਿੰਦੀਆਂ ਸੀ। ਤੇ ਨਾਲ ਉਹ ਥੋੜ੍ਹੀ ਘਣੀ ਮਿਹਨਤ ਵੀ ਲੈਂਦੇ ਸੀ, ਕੋਈ ਕਣਕ ਵੀ ਲੈਂਦੇ ਸੀ।
ਹਾਂਜੀ। ਹੂੰ ਹੂੰ।
ਉਹ ਕਹਿੰਦੇ ਸੀ ਪਾਣ ਦੇਣੀ ਅਸੀਂ ਉਹਨੂੰ ਸੂਤ ਨੂੰ, ਤਾਂ ਉਹ ਖੱਦਰ ਬੁਣ ਕੇ ਦੇ ਜਾਂਦੇ ਸੀ ਅਤੇ ਉਸ ਖੱਦਰ ਦੇ ਕੱਪੜੇ ਹੀ ਪਹਿਲੇ ਜ਼ਮਾਨੇ 'ਚ ਲੋਕ ਪਾਉਂਦੇ ਸੀ।
ਹਾਂਜੀ। ਅੱਛਾ ਜੀ। ਹਾਂਜੀ।
ਕਪਾਹ ਬੀਜਦੇ ਸੀ ਅਤੇ ਉਹ ਕਪਾਹ ਨੂੰ ਹੀ ਚੁਣ ਕੇ ਉਹਨੂੰ ਵੇਲ ਕੇ ਫਿਰ ਉਹਨੂੰ ਕੱਤ ਲੈਂਦੀਆਂ ਸੀ।
ਠੀਕ ਹੈ ਜੀ। ਹੂੰ ਹੂੰ।
ਘਰਾਂ ਦੇ ਵਿੱਚ ਹੀ ਬੁੜੀਆਂ ਚਰਖਿਆਂ 'ਤੇ ਕੱਤ ਕੇ ਫਿਰ ਉਹਨੂੰ ਅਟੇਰਨਾ ਅਤੇ ਫਿਰ ਉਹ ਜਿਹੜਾ ਸੂਤ ਸੀ ਉਹਦਾ ਫਿਰ ਉਹ ਖੱਦਰ ਬਣਦਾ ਸੀ।
ਹਾਂਜੀ। ਹਾਂਜੀ।
ਕਪਾਹ ਵੀ ਦੋ ਤਰ੍ਹਾਂ ਦੀ ਹੁੰਦੀ ਸੀ। ਇੱਕ ਕੁਦਰਤੀ ਤੌਰ 'ਤੇ ਖਾਕੀ ਰੰਗ ਦੀ ਕਪਾਹ ਹੁੰਦੀ ਸੀ।
ਅੱਛਾ ਜੀ।
ਹਾਂ, ਉਹ ਵੀ ਆਖ ਕੇ ਬੰਦਿਆਂ ਨੂੰ ਬਿਜਵਾ ਲੈਂਦੀਆਂ ਸੀ ਵੀ ਖਾਕੀ ਦੇ ਦੋ ਕਿਆਰੇ ਜ਼ਰੂਰ ਬੀਜੋ, ਉਹਦੇ ਖੇਸ ਖੂਸ ਬਣ ਜਾਂਦੇ ਸੀ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਉਹ ਸੋਹਣੇ ਸਾਡੇ ਵੀ ਹੈਗਾ, ਉਹ ਜਿਹੀ ਖੇਸੀ ਹੈਗੀ ਹੈ।
ਹਾਂ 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 ਹਾਂ, ਉਹ ਸੋਹਣੇ ਲੱਗਦੇ ਸੀ ਉਹ।
ਹਾਂਜੀ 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 ਹਾਂਜੀ।
ਅਤੇ ਇਸ ਤਰ੍ਹਾਂ ਮਤਲਬ ਉਹ ਘਰ ਦਾ ਖੱਦਰ ਹੈ ਜਿਹੜਾ, ਉਸੇ ਦੇ ਹੀ ਕੱਪੜੇ ਹੁੰਦੇ ਸੀ ਬਹੁਤੇ।
ਹਾਂਜੀ।
ਅਤੇ ਉਹ ਘਰਾਂ ਦੇ ਵਿੱਚ ਆਪ ਹੀ ਸਿਉਂ ਲੈਂਦੇ ਸੀ ਲੋਕ, ਮਸ਼ੀਨਾਂ ਤਾਂ ਹੁੰਦੀਆਂ ਨਹੀਂ ਸੀ ਉਦੋਂ, ਸੂਈ ਨਾਲ ਹੀ ਸਿਉਂ ਲੈਂਦੇ ਸੀ।
ਅੱਛਾ ਜੀ, ਫਿਰ
ਸੂਈ ਨਾਲ ਸੀ।
ਹਾਂ ਹਾਂ ਹਾਂ, ਬਹੁਤ ਮਿਹਨਤ ਹੋ ਜਾਂਦੀ ਸੀ।
ਅੱਛਾ, ਉਹ ਤਾਂ ਮਿਹਨਤ ਬਹੁਤ ਹੋ ਜਾਂਦੀ ਹੋਣੀ ਹੈ ਜੀ। ਹਾਂਜੀ ਹਾਂਜੀ।
ਔਰਤਾਂ ਦਾ ਕੰਮ ਤਾਂ ਵੈਸੇ ਹੀ ਜ਼ਿਆਦਾ ਸੀ, ਘਰਾਂ ਦਾ ਸਾਰਾ ਕੰਮ ਉਹਨਾਂ ਦੇ ਜ਼ਿੰਮੇ ਸੀ ਅਤੇ ਕੱਪੜੇ ਸਿਉਣ ਦਾ ਕੰਮ ਵੀ ਉਹਨਾਂ ਦੇ ਜ਼ਿੰਮੇ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਬੱਚਿਆਂ ਦੇ ਵੀ ਕੁੜਤਾ ਪਾਇਆ ਹੁੰਦਾ, ਛੋਟੇ ਛੋਟੇ ਬੱਚਿਆਂ ਦੇ ਵੀ, ਸਾਰਿਆਂ ਦੇ, ਵੱਡਿਆਂ ਦੇ ਵੀ ਕੁੜਤੇ ਪਾਏ ਹੁੰਦੇ, ਨਿੱਕਰ ਹੁੰਦੀ, ਕੁੜਤਾ ਅਤੇ ਨਿੱਕਰ ਹੀ ਆਮ ਤੌਰ 'ਤੇ ਹੁੰਦੀ ਸੀ ਉਦੋਂ।
ਹਾਂਜੀ ਹਾਂਜੀ। ਹੂੰ ਹੂੰ। ਅੱਛਾ ਜੀ।
ਪਹਿਲਾਂ ਪਹਿਲ ਪਜਾਮੇ ਨਹੀਂ ਸੀ ਹੁੰਦੇ। ਹਾਂ ਅਤੇ
ਹਾਂਜੀ, ਕਈ ਬੱਚਿਆਂ ਦੀਆਂ ਜਿਵੇਂ ਫੋਟੋਆਂ ਦੇਖੀਆਂ ਛੋਟੇ ਹੁੰਦਿਆਂ ਦੀਆਂ, ਜਿਹੜੀ ਕੋਈ ਕੋਈ ਵਿਰਲੀ ਵਾਂਝੀ ਫੋਟੋ ਆਪਣੇ ਸਾਹਮਣੇ ਕਈ ਵਾਰੀ ਆ ਜਾਂਦੀ ਹੈ, ਹਨਾ।
ਹਾਂ ਹਾਂ ਹਾਂ, ਬਿਲਕੁਲ।
ਪੱਗਾਂ ਬੰਨੀਆਂ ਹੁੰਦੀਆਂ ਸੀ ਮੁੰਡਿਆਂ ਦੇ ਵੀ, ਛੋਟਿਆਂ ਛੋਟਿਆਂ ਦੇ ਵੀ, ਹਨਾ।
ਪੱਗਾਂ ਬੰਨ੍ਹੀਆਂ ਹੁੰਦੀਆਂ, ਹਾਂ, ਸਿਰ 'ਤੇ ਪੱਗਾਂ ਬੰਨ੍ਹੀਆਂ ਹੁੰਦੀਆਂ ਸੀ।
ਹਾਂਜੀ।
ਖੱਦਰ ਦੇ ਸਾਫੇ ਹੁੰਦੇ ਸੀ ਪਹਿਲਾਂ ਤਾਂ।
ਅੱਛਾ ਜੀ।
ਜਦੋਂ ਕਾਰਖਾਨੇ ਵਾਲਾ ਕੱਪੜਾ ਨਹੀਂ ਨਾ ਅਜੇ ਤੱਕ ਆਇਆ ਸੀ, ਉਹਨੂੰ ਮੁੱਲ ਦਾ ਕੱਪੜਾ ਬੋਲਦੇ ਸੀ ਵੀ ਹਾਂ, ਵੀ ਮੁੱਲ ਦਾ ਕੱਪੜਾ ਇਹ।
ਅੱਛਾ, ਕਾਰਖਾਨੇ ਵਾਲੇ ਨੂੰ। ਅੱਛਾ।
ਤੇ ਇਸ ਕਰਕੇ ਮਤਲਬ ਉਹ ਜਿਹੜੇ ਖੱਦਰ ਦੇ ਹੀ ਆਦਮੀ ਵੀ ਕੁੜਤੇ, ਚਾਦਰੇ, ਸਿਰ ਤੇ ਸਾਫਾ, ਉਹ ਖੱਦਰ ਦੇ ਹੀ ਹੁੰਦੇ ਸੀ ਪਹਿਲਾਂ ਤਾਂ।
ਅੱਛਾ ਜੀ। ਹਾਂਜੀ। ਹਾਂਜੀ।
ਉਹ ਸਰਦੀ 'ਚ ਵੀ ਨਿੱਘੇ ਹੁੰਦੇ ਸੀ, ਉਹ ਗਰਮੀ 'ਚ ਵੀ ਠੰਡੇ ਹੁੰਦੇ ਸੀ।
ਹਾਂਜੀ। ਅੱਛਾ ਜੀ।
ਹਾਂ, ਇਹ ਉਹਨਾਂ ਦੀ ਖਾਸੀਅਤ ਸੀ ਖੱਦਰ ਦੀ।
ਠੀਕ। ਹਾਂਜੀ ਹਾਂ। ਉਹ ਆਂਟੀ, ਤੁਹਾਨੂੰ ਕੋਈ ਤੁਸੀਂ ਦੇਖਿਆ ਕਿ ਜਿਵੇਂ ਆਪ ਸੂਈ ਨਾਲ ਸਿਉਂਦੀਆਂ ਕਿ ਸੁਣਿਆ ਹੀ ਹੈ?
ਹਾਂ ਹਾਂ, ਬਜ਼ੁਰਗ ਉਹ ਵੱਡੀ ਬੇਬੇ ਦੱਸਦੀ ਹੁੰਦੀ ਸੀ ਬਈ ਉਹਨਾਂ ਦੀ ਮਤਲਬ ਸੱਸ ਦਦੇਸਰੀਆਂ ਉਹ ਸਿਉਂਦੀਆਂ ਹੁੰਦੀਆਂ ਸੂਈ ਨਾਲ।
ਹਾਂਜੀ। ਹਾਂਜੀ। ਅੱਛਾ ਜੀ।
ਹਾਂ, ਉਹਨਾਂ ਦੇ ਸਮਿਆਂ 'ਚ ਉਹ ਕਹਿੰਦੀਆਂ ਵੀ ਇਹ ਸਾਡੇ ਵੇਲੇ ਤਾਂ ਦਰਜੀ ਆ ਗਏ ਸੀ ਤੇ ਉਹ ਸੂਈ ਨਾਲ ਹੀ ਜਿਹੜੇ ਕੋਟ ਕਾਲਰ ਵਾਲੀਆਂ ਕੁੜਤੀਆਂ ਹੁੰਦੀਆਂ ਸੀਗੀਆਂ ਉਹਨਾਂ ਦੇ, ਤੇ ਉਹ ਖੱਦਰ ਦੀਆਂ, ਖੱਦਰ ਦੀ ਬੋਸਕੀ, ਜਿਵੇਂ ਇਹਨਾਂ ਨੇ ਦੱਸਿਆ ਨਾ ਵੀ ਖਾਕੀ ਰੂੰ, ਉਹ ਇੱਕ ਉਹ ਬੋਸਕੀ ਹੁੰਦੀ ਸੀ ਖਾਕੀ ਤੇ ਚਿੱਟੇ ਦੀ, ਉਹ ਬਣਾ ਕੇ ਉਹਦੀਆਂ ਵੀ ਕੁੜਤੀਆਂ ਤੇ ਬੰਦਿਆਂ ਦੇ ਕੁੜਤੇ ਬੋਸਕੀ ਦੇ ਵੀ ਪਾਏ ਵੇਖੇ ਆ, ਉਹ ਦੱਸਦੇ ਹੁੰਦੇ ਸੀ ਬੀਬੀ ਜੀ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਲਾਈਨਾਂ ਵਾਲੇ ਕੱਪੜੇ, ਧਾਰੀਦਾਰ।
ਹਾਂ, ਉਹਨੂੰ ਹਾਂ
ਹਾਂ
ਅੱਛਾ, ਅੱਛਾ, ਅੱਛਾ,
ਧਾਰੀਦਾਰ, ਉਹਨੂੰ
ਹਾਂ
ਅੱਛਾ।
ਬੋਸਕੀ ਆਖਦੇ ਸੀ।
ਠੀਕ ਹੈ ਜੀ।
ਹਾਂ, ਉਹ ਸਿਉਂਦੀਆਂ ਸੀ ਪਹਿਲਾਂ ਮੋਟੇ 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 ਤੋਪੇ ਮਾਰ ਕੇ ਤੇ ਬਸ ਉਹਨਾਂ ਨੇ ਘਰੇ ਹੀ ਸਿਉਂ ਕੇ ਪਾ ਲੈਣੀਆਂ।
ਤੋਪੇ ਲਾ ਕੇ। ਹਾਂਜੀ। ਹਾਂਜੀ ਹਾਂਜੀ। ਤੇ ਉਹ ਜਿਵੇਂ ਚਾਦਰਾ ਬੰਨਣ ਦਾ ਜਿਹੜਾ ਸੀਗਾ ਰੁਝਾਨ ਉਦੋਂ, ਉਹ ਕੁਛ ਤਾਂ ਇਹ ਵੀ ਹੋਊਗਾ ਵੀ ਪਜਾਮਾ ਸਿਉਣ ਤੇ ਟਾਈਮ ਲੱਗਦਾ ਹੋਣਾ, ਚਾਦਰਾ
ਤੇ
ਹਾਂ ਹਾਂ।
ਕੋਈ ਸਿਉਣਾ ਨਹੀਂ ਪੈਂਦਾ ਹਨਾ, ਕਿ ਹੋਰ ਵੀ ਕੋਈ ਰੀਜ਼ਨ ਇਹਦਾ ਹੋ
ਨਹੀਂ ਨਹੀਂ, ਪਜਾਮੇ ਦਾ ਉਦੋਂ ਰਿਵਾਜ ਹੀ ਨਹੀਂ ਸੀ।
ਹਾਂਜੀ।
ਹੂੰ
ਪਜਾਮਾ ਤਾਂ ਬਹੁਤ ਲੇਟ ਸਾਡੀ ਸੁਰਤ 'ਚ ਹੀ ਲੋਕ ਪਾਉਣ ਲੱਗੇ ਆ ਪਜਾਮੇ ਤਾਂ ਬਹੁਤੇ।
ਅੱਛਾ ਜੀ। ਅੱਛਾ ਜੀ।
ਤੇ ਪਹਿਲਾਂ ਪਹਿਲਾਂ ਪਜਾਮਾ ਨਹੀਂ ਸੀ ਹੁੰਦਾ।
ਨਹੀਂ।
ਉਹ ਮੈਨੂੰ ਯਾਦ ਹੈ ਵੀ ਸਾਡਾ ਸਕੂਲ ਦੇ ਵਿੱਚ, ਮਿਡਲ ਸਕੂਲ ਸੀ ਸਾਡਾ, ਤੇ ਜਿੰਨੇ ਮੁੰਡੇ ਜਾਂਦੇ ਸੀ ਉੱਥੇ, ਉਹ ਸਾਰੇ ਨਿੱਕਰਾਂ ਪਾ ਕੇ ਜਾਂਦੇ ਸੀ।
ਅੱਛਾ ਅੱਛਾ ਜੀ। ਹਾਂਜੀ। ਹਾਂਜੀ।
ਤੇ ਸਾਡੇ ਇੱਕ ਹੈਡਮਾਸਟਰ ਆਏ, ਜਗਰਾਉਂ ਦੇ ਇਲਾਕੇ ਦੇ ਸੀ ਉਹ।
ਅੱਛਾ ਜੀ। ਹਾਂਜੀ। ਹੂੰ ਹੂੰ।
ਉਹ ਕਹਿੰਦੇ ਵੀ ਤੁਸੀਂ ਸਲੰਗਾਂ ਵਰਗੀਆਂ ਲੱਤਾਂ ਕੱਢ ਕੇ ਆ ਜਾਂਦੇ ਹੋ, ਭੈੜਾ ਲੱਗਦਾ ਇਸ ਤਰ੍ਹਾਂ, ਤੁਸੀਂ ਪਜਾਮੇ ਪਾਇਆ ਕਰੋ।
<laughs> ਅੱਛਾ ਜੀ।
ਉਹਨੇ ਸਾਨੂੰ ਪਜਾਮੇ ਪਾਉਣ ਲਾਇਆ। ਤੇ ਉਹ ਪਜਾਮੇ ਕਿਉਂਕਿ ਇੰਨੇ ਬਹੁਤੇ ਲੋਕ ਪਾਉਂਦੇ ਨਹੀਂ ਸੀ, ਕਾਮਨ ਨਹੀਂ ਸੀ ਪਜਾਮੇ।
ਠੀਕ ਹੈ ਜੀ। ਹਾਂਜੀ।
ਹਾਂ, ਤੇ ਉਹ ਬੱਚੇ ਫਿਰ ਜਦੋਂ ਸਕੂਲੋਂ ਜਾਂਦੇ ਛੁੱਟੀ ਵੇਲੇ, ਤੇ ਸੱਥ 'ਚ ਬੰਦੇ ਬੈਠੇ ਹੁੰਦੇ, ਤੇ ਉਹ ਉਹਨਾਂ ਨੂੰ ਟਿੱਚਰਾਂ ਕਰਦੇ ਆ, ਉਹ ਘਟੰਨੀ ਵਾਲਾ ਆ ਗਿਆ, ਉਹ ਸੁਥਣੀ ਵਾਲਾ ਆ ਗਿਆ, ਤੇ ਉਹ
ਪ੍ਰਚਲਿਤ ਨਹੀਂ ਸੀਗੇ, ਹਾਂਜੀ। ਹਾਂਜੀ। ਅੱਛਾ।
ਹਾਂ
ਭੱਜ ਕੇ ਟੱਪਦੇ ਸੱਥ ਵਿੱਚ ਦੀ।
ਅੱਛਾ, ਅੱਛਾ, ਅੱਛਾ।
ਹਾਂ, ਸੁੱਥੂ ਸੁੱਥੂ ਵੀ ਆਖਦੇ ਸੀ ਪਜਾਮੇ
ਹਾਂਜੀ, ਇਸ ਤਰ੍ਹਾਂ ਹੁੰਦਾ ਸੀ।
ਅੱਛਾ, ਓਪਰੇ ਲੱਗਦੇ
ਨੂੰ।
ਹਾਂ ਹਾਂ, ਸੁੱਥੂ ਵਾਲੇ ਸੀ ਉਹਨੂੰ ਪਜਾਮੇ ਨੂੰ।
ਸੀਗੇ ਉਹਨਾਂ ਦਿਨਾਂ 'ਚ। ਹਾਂਜੀ, ਠੀਕ ਹੈ ਜੀ, ਠੀਕ ਹੈ।
ਤਾਂ
ਜਿਵੇਂ ਬੰਦਿਆਂ ਦੇ ਪਜਾਮੇ ਨੂੰ ਸੁੱਥੂ ਕਹਿੰਦੇ ਸੀ, ਜਿਹੜੇ ਔਰਤਾਂ ਦੇ ਸੀ ਉਹਨੂੰ ਸੁੱਥਣ ਕਹਿੰਦੇ ਸੀ।
ਹਾਂਜੀ। ਅੱਛਾ ਜੀ।
ਹੈ ਜੀ।
ਅੱਛਾ ਜੀ। ਹਾਂਜੀ ਹਾਂਜੀ, ਸੁੱਥਣ ਤਾਂ ਸੁਣੀ ਹੈ,
ਹਾਂ, ਇਹ ਇਸ ਤਰ੍ਹਾਂ। ਹਾਂ,
ਹੂੰ ਹੂੰ।
ਹਾਂਜੀ।
ਹਾਂਜੀ।
ਜਾਂ ਹੋਰ ਵੀ ਇਹਦੇ ਸ਼ਬਦ ਜਿਵੇਂ ਤੰਬੀ ਹੋ ਗਿਆ ਹਨਾ ਆਂਟੀ, ਸੁੱਥਣਾ, ਹਾਂਜੀ।
ਹਾਂ, ਤੇ ਬਾਕੀ ਖੇਤ ਬੰਨੇ ਵਾਲੇ ਤਾਂ ਉਹ ਆਪਣਾ ਮੁੱਕਾ ਹੀ ਬੰਨ ਲੈਂਦੇ ਸੀ।
ਅੱਛਾ।
ਉਹ ਚਾਦਰੇ ਤਾਂ ਕਿਤੇ ਬਾਹਰ ਅੰਦਰ ਜਾਣ ਵੇਲੇ ਮੇਰਾ ਖਿਆਲ
ਹਾਂ, ਵੀ ਕੰਮ ਕਰਨ ਵੇਲੇ ਜਿਹੜਾ ਮਤਲਬ ਚਾਦਰਾ ਹੈ, ਉਹ
ਗਰਾਂ ਜਾਣ ਵੇਲੇ
ਹਾਂਜੀ।
ਉਹਦੀ ਥਾਂ ਤੇ ਖੱਦਰ ਦਾ ਮੁੱਕਾ।
ਇੰਨਾ ਮਤਲਬ ਇੰਨਾ ਕੰਫਰਟੇਬਲ ਨਹੀਂ ਨਾ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ।
ਹੂੰ,
ਹਾਂ, ਇਸ ਕਰਕੇ ਮੂਕਾ ਬੰਨ੍ਹ ਲੈਣਾ।
ਹਾਂਜੀ।
ਕਿਸੇ ਇਲਾਕੇ 'ਚ ਉਹਨੂੰ ਮੂਕਾ ਕਹਿੰਦੇ ਸੀ, ਪਰਨਾ ਵੀ ਕਹਿੰਦੇ ਸੀ, ਸਾਫਾ ਵੀ ਕਹਿੰਦੇ ਸੀ,
ਖੱਦਰ ਦਾ, ਉਹ ਵੀ ਖੱਦਰ ਦਾ। ਹੂੰ
ਹਾਂਜੀ ਹਾਂਜੀ।
ਕਈਆਂ ਇਲਾਕਿਆਂ 'ਚ ਸਮੋਸਾ ਵੀ ਕਹਿੰਦੇ ਉਹਨੂੰ।
ਹਾਂਜੀ ਹਾਂਜੀ
ਹਾਂਜੀ,
ਹੂੰ
ਹਾਂਜੀ, ਮੈਂ ਵੀ ਵੀ ਸੁਣਿਆ।
ਹਾਂ, ਉਹ 2 ਮੀਟਰ ਦਾ ਮਤਲਬ ਕੱਪੜਾ ਹੁੰਦਾ ਸੀ।
ਹਾਂਜੀ, ਮੈਨੂੰ ਆਂਟੀ ਨੇ ਹੁਣੀ ਦੱਸਿਆ ਕਿ ਇਹੋ ਜਿਹਾ ਸੂਟ ਤੁਹਾਡੇ ਕੋਲੇ ਵੀ ਹੁੰਦਾ ਸੀ ਜਦੋਂ ਤੁਸੀਂ 19-20 ਸਾਲ ਦੇ ਸੀਗੇ, ਹਨਾ?
ਹਾਂ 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 ਪੁੱਤ,
ਤੇ ਜਦੋਂ ਉਹਨਾਂ ਵੇਲਿਆਂ 'ਚ ਤਾਂ ਸੂਟ ਪ੍ਰਚਲਿਤ ਹੋ ਗਏ ਸੀਗੇ, ਹਨਾ?
ਹੋ ਗਏ ਸੀ, ਉਹ ਤਾਂ ਕੱਲ੍ਹ ਪਰਸੋਂ ਦੀਆਂ ਗੱਲਾਂ ਹੀ ਹੈ ਨਾ।
ਹਾਂਜੀ। ਹਾਂਜੀ, ਤੇ ਉਦੋਂ ਪਹਿਲਾਂ ਤੁਸੀਂ ਸੁਣੀਆਂ ਹੋਣ ਜਿਵੇਂ ਆਪਣੇ ਬੇਬੇ ਵਰਗੀਆਂ ਤੋਂ ਕੋਈ ਵੀ।
ਹਾਂ, ਉਹ ਜਿਹੜੀਆਂ ਔਰਤਾਂ ਖੱਦਰ ਦੇ ਹੀ ਪਾਉਂਦੀਆਂ ਹੁੰਦੀਆਂ ਸੀ, ਜਿਵੇਂ ਇਹਨਾਂ ਨੇ ਦੱਸਿਆ ਵੀ ਖੱਦਰ ਦੀਆਂ ਕੁੜਤੀਆਂ, ਕੋਟ ਕਾਲਰ ਹੁੰਦੇ ਸੀ ਅਤੇ ਆਮ ਤੌਰ 'ਤੇ ਪੂਰੀ ਬਾਂਹ ਜਾਂ ਪੌਣੀ ਬਾਂਹ ਹੁੰਦੀ ਸੀ ਅਤੇ ਉਹ ਬਸ ਸੂਈ ਨਾਲ ਸਿਉਂਦੀਆਂ ਸੀ।
ਹਾਂਜੀ। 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 ਠੀਕ ਹੈ ਜੀ।
ਅਤੇ ਬਰੀਕ ਖੱਦਰ ਦੀਆਂ ਜਿਹੜੀਆਂ ਉਹ ਧਾਰੀਦਾਰ ਕੱਪੜਾ ਹੁੰਦਾ ਸੀ, ਉਹ ਸੂਸੀ ਦੀਆਂ ਸੁੱਥਣਾਂ ਹੁੰਦੀਆਂ ਸੀ।
ਸੂਸੀ, ਅੱਛਾ।
ਸੂਸੀ ਬੋਲਦੇ ਸੀ ਉਹਨੂੰ।
ਅੱਛਾ ਜੀ, ਅੱਛਾ।
ਸੂਸੀ ਧਾਰੀਦਾਰ ਕੱਪੜੇ ਨੂੰ ਕਹਿੰਦੇ ਸੀ।
ਸੂਸੀ, ਹਾਂਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਅਤੇ ਉਹ ਸੁੱਥਣਾਂ ਹੁੰਦੀਆਂ ਸੀ, ਪਹੁੰਚੇ ਸਲਵਾਰਾਂ ਦੇ ਨਹੀਂ ਸੀ ਹੁੰਦੇ ਉਹ ਪਹਿਲਾਂ। ਉਹ ਮਤਲਬ ਕਿ ਥੱਲੇ ਵਲ ਜਿਹੀ ਹੁੰਦੇ ਸੀਗੇ ਅਤੇ ਜਿਵੇਂ ਆ ਕੁੰਦਾ ਥੱਲੇ ਇੰਨਾ ਕੁ ਵਧਾ ਕੇ ਉਹ ਸੁੱਥਣ ਬੋਲਦੇ ਸੀ।
ਅੱਛਾ ਜੀ। ਅੱਛਾ ਜੀ।
ਸੂਸੀ ਦੀਆਂ ਸੁੱਥਣਾਂ ਹੁੰਦੀਆਂ ਸੀ ਅਤੇ ਖੱਦਰ ਦੀਆਂ ਕੁੜਤੀਆਂ।
ਅੱਛਾ ਜੀ।
ਅਤੇ ਫਿਰ ਹੌਲੀ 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 ਹੌਲੀ, ਅੱਛਾ, ਖੱਦਰ ਦੇ ਲੀੜੇ ਸਿਰ ਦੇ ਉੱਤੇ ਲਏ ਹੁੰਦੇ ਸੀ।
ਅੱਛਾ ਜੀ।
ਅਤੇ ਹੌਲੀ ਹੌਲੀ ਫਿਰ ਜਦੋਂ ਦੂਜਾ ਕੱਪੜਾ ਆਉਣ ਲੱਗਿਆ ਅਤੇ ਜਿਵੇਂ ਇਹ ਦੱਸਦੇ ਆ ਕਾਰਖਾਨੇ ਵਾਲਾ, ਫਿਰ ਉਹ ਸਲਵਾਰਾਂ ਹੁੰਦੀਆਂ ਸੀ, ਸੂਫ ਬੋਲਦੇ ਸੀ, ਜਿਹਨੂੰ ਆਪਾਂ ਅੱਜ ਕੱਲ੍ਹ ਗ੍ਰੇਸ ਕਾਟਨ ਜਾਂ ਗਲੇਜ਼ਡ ਕਾਟਨ ਆਖ ਦਿੰਦੇ ਹਾਂ, ਉਹ ਹੁੰਦੀ ਸੀ।
ਕਾਰਖਾਨੇ ਵਾਲਾ ਜੀ? ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ। ਹਾਂਜੀ।
ਅਤੇ ਸੂਸੀ ਦੀਆਂ ਸਲਵਾਰਾਂ ਹੁੰਦੀਆਂ ਸੀ, ਸੁੱਥਣਾਂ ਅਤੇ ਘੱਗਰੇ।
ਹਾਂਜੀ, ਸੂਫ ਤਾਂ ਆਪਾਂ ਸੁਣਿਆ ਹੈਗਾ, ਹਾਂਜੀ।
ਉਹ ਸੂਫ, ਸੂਫ, ਹਾਂ, ਅਤੇ ਉਹ ਘੱਗਰੇ ਵੀ ਹੁੰਦੇ ਸੀ, ਹਾਂਜੀ।
ਜਿਵੇਂ ਬੋਲੀਆਂ 'ਚ, ਲੋਕ ਗੀਤਾਂ 'ਚ, ਹਾਂਜੀ।
ਕਾਰਖਾਨੇ ਵਾਲੇ ਕੱਪੜਾ ਜਿਹੜਾ ਸੀ ਉਹਨੂੰ ਮੁੱਲ ਦਾ ਕੱਪੜਾ ਆਖਦੇ ਸੀ ਵੀ
ਮੁੱਲ ਦਾ ਸੀ।
ਅੱਛਾ ਜੀ।
ਇਹ ਮੁੱਲ ਦਾ ਕੱਪੜਾ,
ਹਾਂਜੀ ਹਾਂਜੀ।
ਹਾਂਜੀ, ਹਾਂਜੀ।
ਦੂਜੇ ਨੂੰ ਘਰ ਦਾ ਖੱਦਰ ਆਖਦੇ ਸੀ ਕਿਉਂਕਿ ਉਹ ਘਰੇ ਬਣਾਇਆ ਹੁੰਦਾ ਸੀ।
ਹਾਂਜੀ, ਕਿਉਂਕਿ ਹਾਂਜੀ, ਹਾਂਜੀ, ਹਾਂ।
ਹਾਂ, ਆਮ ਤੌਰ 'ਤੇ ਕਾਲੇ ਜਾਂ ਚਿੱਟੇ, ਜਿਹੜੀਆਂ ਬਜ਼ੁਰਗ ਔਰਤਾਂ ਹੁੰਦੀਆਂ ਸੀ, ਉਹਨਾਂ ਦੇ ਘੱਗਰੇ ਕਾਲੇ ਜਾਂ ਚਿੱਟੇ ਹੁੰਦੇ ਸੀ।
ਫਿਰ ਉਹ ਕਾਲਾ ਰੰਗ ਲੈਂਦੀਆਂ ਸੀਗੀਆਂ ਉਹਨੂੰ ਜੀ? ਹਾਂਜੀ।
ਨਹੀਂ, ਉਹ ਤਾਂ ਫਿਰ ਜਦੋਂ ਇਹ ਮਸ਼ੀਨੀ ਕੱਪੜਾ ਆਉਣ ਲੱਗ ਗਿਆ, ਉਹ ਤਾਂ ਰੰਗਿਆ ਰੰਗਾਇਆ ਹੁੰਦਾ ਸੀ ਅਤੇ ਉਹਨਾਂ ਦੇ ਉੱਤੇ ਉਹ ਲਾਇਆ ਹੁੰਦਾ ਸੀ ਆਪਣਾ ਕੰਨ ਜਾਂ ਤਾਂ ਬਰੀਕ ਬਰੀਕ ਕੋਈ ਕੰਨੀਆਂ ਅਤੇ ਜਾਂ ਗੋਟਾ।
ਮੁੱਲ ਦਾ ਕੱਪੜਾ ਹੈ, ਠੀਕ ਹੈ ਜੀ। ਹਾਂਜੀ, ਹਾਂਜੀ, ਹਾਂਜੀ। ਗੋਟਾ। ਹਾਂਜੀ। ਹੂੰ ਹੂੰ।
ਅਤੇ ਉਹਦੇ ਫਿਰ ਉਹ ਸੂਫ ਦੇ ਆਉਣ ਲੱਗ ਗਏ। ਫਿਰ ਉਹਦੇ 'ਚ ਇੱਕ ਬੋਲੀ ਵੀ ਹੈ ਵੀ ਆਹ ਜਿਹੜੀ ਖੜੋਤੀ ਕੁੜੀਏ ਘੱਗਰਾ ਸਮਾਇਆ, ਕਾਲੀ ਸੂਫ ਦਾ ਨੀ ਜਾਵੇ ਸ਼ੂਕ ਦਾ, ਜਾਵੇ ਸ਼ੂਕ ਦਾ, ਛੜੇ ਦੀ ਹਿੱਕ ਫੂਕ ਦਾ ਨੀ।
ਸੂਫ ਦਾ ਨੀ। ਹਾਂ। ਹਾਂਜੀ, ਸ਼ੂਕ ਦਾ ਛੜੇ ਦੀ ਹਿੱਕ ਫੂਕ ਦਾ ਨੀ। ਹਾਂਜੀ, ਹਾਂਜੀ।
ਹਾਂ, ਖੱਦਰ ਦੇ ਤਾਂ ਫਿਰ ਉਹ ਖੱਦਰ ਦੇ ਉੱਤੇ ਕਢਾਈ ਕਰਦੀਆਂ ਸੀ।
ਹਾਂਜੀ।
ਕਢਾਈ ਕਰਕੇ ਅਤੇ ਫਿਰ ਉਹ ਬਾਗ ਫੁਲਕਾਰੀਆਂ ਕੱਢ ਲੈਂਦੀਆਂ ਸੀ।
ਹਾਂਜੀ।
ਉਹ ਤਾਂ ਵੱਖਰੀ ਗੱਲ ਹੈ ਕਿ ਉਹ ਤਾਂ ਵੀ ਕਿਸੇ ਦਿਨ ਸੁੱਧ 'ਤੇ ਉਹ ਪਾਉਂਦੀਆਂ ਸੀ, ਹੈ ਨਾ।
ਹਾਂਜੀ।
ਅਤੇ ਜਿਹੜੇ ਉਹਨਾਂ ਦੇ ਜਿਹੜੇ ਚਿੱਟੇ ਘੱਗਰੇ ਹੁੰਦੇ ਸੀਗੇ, ਉਹ ਸ਼ਾਇਦ ਉਸ ਤੋਂ ਬਾਅਦ ਇਹ ਮਲਮਲ ਦੇ ਹੁੰਦੇ ਸੀ ਅਤੇ ਉਹਨਾਂ ਦੇ ਘੇਰੇ ਬਹੁਤ ਜ਼ਿਆਦਾ ਭਾਰੇ ਘੱਗਰੇ ਹੁੰਦੇ ਸੀ।
ਹੂੰ ਹੂੰ।
ਉਹ ਜਦੋਂ ਕਿਤੇ ਮਾੜੇ ਚੰਗੇ ਥਾਂ ਜਾਣ ਵਾਸਤੇ ਬੁੜੀਆਂ ਦੇ, ਬਜ਼ੁਰਗ ਔਰਤਾਂ ਦੇ ਪਾਏ ਹੁੰਦੇ ਸੀ।
ਹਾਂਜੀ। ਹਾਂਜੀ। ਤੇ ਆਂਟੀ, ਤੁਹਾਨੂੰ ਐ ਨਹੀਂ ਲੱਗਦਾ ਵੀ ਜਿਹੜੇ ਘੱਗਰੇ ਆ ਵੀ ਉਹ ਆਪਾਂ ਨੂੰ ਹੁਣ ਜਿਵੇਂ ਆਪਾਂ ਈਜ਼ੀ ਕੱਪੜੇ ਪਾਉਣ ਲੱਗੇ ਵੀ ਉਹ ਔਖੇ ਹੁੰਦੇ ਹੋਣੇ ਰੋਜ਼ ਆਪਾਂ ਕੰਮ ਕਾਜ ਕਰਨਾ, ਕਿ ਉਦੋਂ ਆਦਤ ਪਈ ਹੁੰਦੀ ਹੈ, ਹਨਾ?
ਹਾਂਜੀ। ਨਹੀਂ ਨਹੀਂ, ਆਮ ਨਹੀਂ ਸੀ ਪਾਉਂਦੇ ਉਹ।
ਅੱਛਾ ਜੀ।
ਜਿਵੇਂ ਬਈ ਕੋਈ ਮਤਲਬ ਪਿੰਡ ਦੀ ਨੂੰਹ ਆ, ਉਹਨੂੰ ਮੁੰਡਾ ਉਹਦੇ ਮਤਲਬ ਆਪਦੇ ਸਹੁਰਿਆਂ ਤੋਂ ਲੈ ਕੇ ਆਇਆ, ਉਹਨੂੰ ਫਿਰ ਬਾਹਰਲੀ ਫਿਰਨੀ 'ਤੇ ਲਿਆ ਕੇ ਉਹਨੂੰ ਬਿਠਾ ਕੇ ਉੱਥੇ ਕਿਸੇ ਦਰਖਤ ਹੇਠਾਂ ਜਾਂ ਕਿਤੇ ਟਿਕਾਣੇ 'ਤੇ, ਫਿਰ ਉਹ ਘਰੇ ਆ ਜਾਂਦਾ ਸੀ।
ਹੂੰ ਹੂੰ।
ਘਰੋਂ ਫਿਰ ਘੱਗਰਾ ਲੈ ਕੇ ਕੁਛ ਪੰਜ ਚਾਰ ਕੁੜੀਆਂ ਘਰਾਂ ਦੀਆਂ, ਕੋਈ ਬਹੂਆਂ, ਉਹਨੂੰ ਜਾ ਕੇ ਅਤੇ ਉਹਨੂੰ ਲੈ ਕੇ ਆਉਂਦੀਆਂ ਸੀ ਕਿ ਔਰਤ ਜਦੋਂ ਸੱਥ ਵਿੱਚ ਦੀ ਲੰਘਦੀ ਹੈ ਅਤੇ ਉਹਦੇ ਸਲਵਾਰ ਪਾਈ ਹੈ, ਉਹਦੀਆਂ ਅੱਡੋ ਅੱਡ ਲੱਤਾਂ ਤੁਰੀ ਜਾਂਦੀ ਦੀਆਂ ਨਾ ਦਿਸਣ, ਅਤੇ ਉਹ ਘੱਗਰਾ ਪਾ ਕੇ ਮਤਲਬ ਉਹ ਉੱਥੋਂ ਦੀ ਲੰਘੇ ਅਤੇ ਜਾਂ ਕਿਤੇ ਮੱਥਾ ਟੇਕਣ ਜਾਣਾ ਜਾਂ ਜਿੱਥੇ ਵੀ ਕਿਸੇ ਕੋਈ ਇਸ਼ਟ ਨੂੰ ਮੰਨਦੇ।
ਹੂੰ ਹੂੰ। ਅੱਛਾ ਅੱਛਾ ਜੀ। ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ। ਜਦੋਂ ਆਪਦੇ ਘਰ ਤੋਂ ਬਾਹਰ ਨਿਕਲਣਾ।
ਘਰੋਂ ਬਾਹਰ ਕਿਤੇ ਵੀ ਜਾਣਾ ਜਾਂ ਕਿਸੇ ਸਮਾਗਮ ਤੇ ਜਾਣਾ,
ਹਾਂ, ਉਦੋਂ ਪਾਉਂਦੀਆਂ ਸੀ,
ਹਾਂਜੀ।
ਹਾਂ, ਉੱਥੇ ਹੁੰਦਾ ਸੀ।
ਆਮ ਨਹੀਂ ਸੀ ਪਾਉਂਦੀਆਂ, ਆਮ
ਹਾਂ ਹਾਂ, ਖੁਸ਼ੀ
ਅੱਛਾ ਅੱਛਾ ਜੀ।
ਘਰੇ ਕੰਮ ਕਾਰ।
ਦੇ ਸਮਾਗਮ ਤੇ ਰੰਗਦਾਰ ਹੁੰਦਾ ਸੀ ਕੱਪੜੇ,
ਹੂੰ ਹੂੰ।
ਹਾਂਜੀ ਹਾਂਜੀ।
ਤੇ ਜੇ ਕੋਈ ਅਫਸੋਸ ਵਾਲਾ ਸਮਾਗਮ ਹੁੰਦਾ, ਕੋਈ ਮਰਗ ਹੋ ਗਈ, ਕਿਤੇ ਕਾਣ ਗਈਆਂ ਕੋਈ ਬੁੜੀਆਂ ਹੈ ਜੀ,
ਉਹਦੇ ਚਿੱਟਾ, ਹਾਂ।
ਹਾਂਜੀ ਹਾਂਜੀ।
ਹਾਂ, ਚਿੱਟੇ ਤੇ ਕਾਲੇ ਵੀ ਹੁੰਦੇ ਸੀ।
ਉੱਥੇ ਉਹ ਚਿੱਟੇ ਘੱਗਰੇ ਪਾਉਂਦੀਆਂ ਸੀ। ਹਾਂ,
ਹਾਂਜੀ।
ਹਾਂਜੀ।
ਕਾਲੇ ਵੀ ਤੇ ਚਿੱਟੀ ਚੁੰਨੀ ਸਿਰ ਤੇ।
ਅੱਛਾ ਜੀ। ਚੁੰਨੀ ਚਿਕਨ ਦੀ ਚੱਲਦੀ ਸੀ ਹਨਾ, ਚਿਕਨ ਕਹਿ ਦਿੰਦੇ ਹਾਂ।
ਚਿਕਨ ਦੀਆਂ ਬਜ਼ੁਰਗ ਔਰਤਾਂ ਚਿਕਨ ਦੀਆਂ ਚੁੰਨੀਆਂ ਲੈਂਦੀਆਂ ਸੀ।
ਹਾਂਜੀ ਹਾਂਜੀ। ਤੇ ਅੰਕਲ, ਚਾਦਰੇ ਵੀ ਜਿਵੇਂ ਕਈ ਤਰ੍ਹਾਂ ਦੇ ਹੁੰਦੇ ਹੋਣੇ ਆ ਨਾ?
ਹਾਂ ਹਾਂ, ਡੱਬੀਦਾਰ ਵੀ ਹੁੰਦੇ ਸੀ।
ਡੱਬੀਦਾਰ ਚਾਦਰੇ ਅੱਜ ਕੱਲ੍ਹ ਚੱਲਦੇ ਆ। ਹਾਂਜੀ
ਉਹ ਫਿਰ ਜਦੋਂ ਮੁੱਲ ਦਾ ਕੱਪੜਾ ਆਇਆ ਨਾ, ਉਹਦੇ ਵਿੱਚ ਤਾਂ ਫਿਰ ਕਾਫੀ ਡਿਜ਼ਾਈਨ ਆ ਗਏ ਨਾ, ਜਿਵੇਂ ਡੱਬੀਦਾਰ ਹੋ ਗਏ, ਕੰਨੀ ਵਾਲੇ ਹੋ ਗਏ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਲੋਕ ਸਾਹਿਤ ਦੇ ਵਿੱਚ ਵੀ ਬੜਾ ਕੁਛ ਪਿਆ ਹੈ ਬੋਲੀਆਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਹਾਂਜੀ
ਸਾਡੇ ਪਿੰਡ ਦੇ ਮੁੰਡੇ ਵੇਖ ਲਓ ਜਿਉਂ ਟਾਹਲੀ ਦੇ ਪਾਵੇ, ਕੰਨੀਦਾਰ ਮੁੰਡੇ ਬੰਨ੍ਹਦੇ ਚਾਦਰੇ ਜਿਉਂ ਉੱਡਿਆ ਕਬੂਤਰ ਜਾਵੇ।
ਹਾਂਜੀ।
ਉਹ ਕੰਨੀਦਾਰ ਚਾਦਰੇ ਦਾ ਜ਼ਿਕਰ ਆਉਂਦਾ ਉਹਦੇ ਵਿੱਚ।
ਹੂੰ। ਹਾਂਜੀ ਹਾਂਜੀ।
ਉਹ ਇਸ ਤਰ੍ਹਾਂ ਸੀ, ਮਤਲਬ ਜਿਹੜਾ ਕੋਈ ਵੀ ਪਹਿਰਾਵਾ ਹੈ ਉਹਦੇ ਵਿੱਚ ਉਹ ਪਹਿਨਿਆ ਤਾਂ ਜਾਂਦਾ ਲੋੜ ਅਨੁਸਾਰ, ਤੇ ਪਰ ਉਹਦੇ ਵਿੱਚ ਫੈਸ਼ਨ ਵੀ ਆ ਜਾਂਦਾ, ਉਹਦੇ ਸ਼ੌਕੀਨੀ ਵੀ ਆ ਜਾਂਦੀ ਹੈ, ਕਿਉਂਕਿ ਮਨੁੱਖ ਦੀ ਇਹ ਪ੍ਰਵਿਰਤੀ ਹੈ ਕਿ ਉਹਨੇ ਆਪਣੇ ਆਪ ਨੂੰ ਸੋਹਣਾ ਬਣਾ ਕੇ ਪੇਸ਼ ਕਰਨਾ, ਠੀਕ ਹੈ ਨਾ, ਵੀ ਮੈਨੂੰ ਚੰਗਾ ਲੱਗੇ ਪਾਇਆ ਹੈ, ਲੋਕਾਂ ਨੂੰ ਵੀ ਚੰਗਾ ਲੱਗੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹੂੰ, ਹਾਂਜੀ। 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 ਤੇ ਕੰਨੀਦਾਰ ਦਾ ਅੰਕਲ ਤੁਹਾਡਾ ਮਤਲਬ ਹੈ ਵੀ ਉਹ ਜਿਹੜਾ ਚਾਦਰਾ ਵੀ ਉਹਦੇ ਸਾਈਡਸ ਤੇ ਕੁਛ ਡਿਜ਼ਾਈਨ ਹੁੰਦਾ ਹੋਣਾ ਕੰਨੀ ਤੇ?
ਉਹਦੀ ਕੰਨੀ ਦੇ ਉੱਤੇ ਜਿਵੇਂ ਕੁੜੀਆਂ ਆਪਦੀ ਚੁੰਨੀ ਦੇ ਦੁਆਲੇ ਗੋਟਾ ਲਾ ਲੈਂਦੀਆਂ, ਉਹ ਉਸੇ ਤਰ੍ਹਾਂ ਹੀ ਉਹ ਜਿਹੜੀ ਕੰਨੀ ਹੈ, ਉਹ ਕੰਨੀ ਬੁਣਤੀ ਦੇ ਵਿੱਚ ਵੀ ਉਵੇਂ ਬੁਣ ਦਿੰਦੇ ਸੀ।
ਗੋਟਾ ਲਾ ਲੈਂਦੀਆਂ, ਹਾਂਜੀ। ਹਾਂਜੀ। ਅੱਛਾ, ਅੱਡ ਦੇ ਰੰਗ ਦੀ।
ਹਾਂ, ਉਹ ਕਾਰਖਾਨੇ 'ਚ ਉਸੇ ਤਰ੍ਹਾਂ ਅੱਡ ਦੇ ਰੰਗ ਦੀ, ਜਿਵੇਂ ਫਰਜ਼ ਕੀਤਾ ਚਿੱਟਾ ਚਾਦਰਾ ਹੈ ਤੇ ਉਹਦੀ ਲਾਲ ਕੰਨੀ ਹੋ ਗਈ ਜਾਂ ਨੀਲੇ ਰੰਗ ਦੀ ਕੰਨੀ ਹੋ ਗਈ, ਹਰੇ ਦੀ ਵੀ ਹੋ ਸਕਦੀ ਹੈ, ਠੀਕ ਹੈ ਨਾ।
ਹੂੰ, ਠੀਕ ਹੈ। ਹਾਂਜੀ। ਅੱਛਾ ਅੱਛਾ ਜੀ। ਠੀਕ ਹੈ ਜੀ। ਹਾਂਜੀ।
ਤੇ ਉਹ ਫਿਰ ਉਹਨੂੰ ਕੰਨੀਦਾਰ ਚਾਦਰਾ ਬੋਲਦੇ ਸੀ, ਉਹ ਵੀ ਇੱਕ ਸ਼ੌਕੀਨੀ ਵਾਲੀ ਗੱਲ ਸੀ।
ਹਾਂਜੀ। ਤੇ ਇਹ
ਉਹ ਦੋ ਪੱਟੇ ਚਾਦਰੇ ਹੁੰਦੇ ਸੀ ਨਾ, ਉਹ ਧੂੰਆਂ ਇਉਂ ਹੁੰਦਾ ਸੀ ਨਾ ਵੀ ਉਹ ਪੈਰਾਂ ਅੱਡੀਆਂ ਦੇ ਨਾਲ ਉਹ ਥੱਲੇ ਧਰਤੀ ਨਾਲ ਘਸੜਦਾ ਸੀ।
ਅੱਛਾ ਜੀ। ਅੱਛਾ, ਹਾਂਜੀ,
ਹਾਂ
ਉਹ ਦੋ ਦੋ ਪੱਟੇ।
ਮੈਂ ਵੀ ਇਹ ਪੁੱਛਣ ਲੱਗੀ ਸੀ ਵੀ ਮੈਂ ਧੂੰਆਂ ਚਾਦਰਾ ਸੁਣਿਆ ਹੈ ਹਨਾ।
ਹਾਂ, ਉਹ ਧੂੰਆਂ ਚਾਦਰਾ ਜਿਹੜਾ ਜਦੋਂ ਬੰਨਿਆ ਹੋਵੇ ਤੇ ਉਹ ਅੱਡੀਆਂ ਤੋਂ ਥੱਲੇ ਵੀ ਇੰਨਾ ਇੰਨਾ ਮਤਲਬ ਉਹ ਥੱਲੇ ਘੜੀਸੀ ਦਾ ਜਾਂਦਾ।
ਅੱਛਾ ਜੀ। ਹਾਂਜੀ। ਅੱਛਾ ਅੱਛਾ। ਅੱਛਾ ਅੱਛਾ ਜੀ।
ਹਾਂ, ਉਹਨੂੰ ਬੋਲਦੇ ਆ।
ਉਹ ਦੋ ਪੱਟਾ ਚਾਦਰਾ ਬੋਲਦੇ ਸੀ।
ਵੀ ਧੋਂਦਾ ਜਾਂਦਾ ਉਹ ਨਾਲ ਆਪਦੇ ਸਾਰਾ ਕੁਝ
ਹਾਂ, ਵੀ ਧੂੰਆਂ ਜਾ,
ਹੂੰ
ਧੋਂਦਾ ਜਾਂਦਾ।
ਹਾਂ ਬਿਲਕੁਲ।
ਤੇ ਬਾਕੀ ਆਂਟੀ, ਛੋਟੀਆਂ ਕੁੜੀਆਂ ਵੀ ਹੈ ਨਾ, ਜਿਵੇਂ ਮੇਰੇ ਮੰਮੀ ਵਰਗੀਆਂ ਚਾਰ ਭੈਣਾਂ ਸੀਗੀਆਂ, ਤੇ ਉਹ ਕਹਿੰਦੇ ਹੁੰਦੇ ਸੀਗੇ ਵੀ ਸਾਡੇ ਤਾਂ ਇੱਕੋ ਥਾਨ ਲਿਆਉਂਦੇ ਸੀਗੇ ਘਰ ਦੇ, ਤੇ ਇਕੱਠੇ ਹੀ ਸੂਟ ਸਿਉਂ ਦਿੰਦੇ ਸੀ ਸਾਰੀਆਂ ਦੇ।
ਹੂੰ ਹੂੰ। ਹਾਂ, ਉਹ ਲਿਆਉਂਦੇ ਸੀ, ਉਹ ਐਂ ਸੀਗਾ। ਹੂੰ।
ਉਹ ਬਸ ਕੁੜੀਆਂ ਦੇ ਪਾਉਣ ਵਾਲਾ, ਕਿਉਂ ਪਹਿਲੀ ਤਾਂ ਗੱਲ ਵੀ ਹੁਣ ਜਿਵੇਂ ਰਿਵਾਜ ਹੈ ਵੀ ਬੱਚਾ ਨਾਲ ਹਰੇਕ ਹੀ ਬੱਚਾ ਜਾਂਦਾ ਵੀ ਮੈਂ ਆਹ ਕੱਪੜੇ ਖਰੀਦਣੇ ਆ ਆਪਦੀ ਪਸੰਦ ਦੇ।
ਹਾਂਜੀ। ਹਾਂਜੀ।
ਉਦੋਂ ਇਉਂ ਹੁੰਦਾ ਸੀ, ਜਿਹੜਾ ਘਰ ਦਾ ਮੁਖੀਆ ਹੁੰਦਾ ਸੀ, ਬਜ਼ੁਰਗ ਹੁੰਦਾ ਸੀ ਨਾ, ਉਹ ਹੀ ਜਾ ਕੇ ਲੈ ਆਉਂਦਾ ਸੀ।
ਹੂੰ ਹੂੰ।
ਅਤੇ ਮੁੰਡਿਆਂ ਵਾਸਤੇ ਤਾਂ ਬਰੀਕ ਬਰੀਕ ਕੋਈ ਡੱਬੀ ਵਾਲਾ ਜਾਂ ਲਾਈਨਦਾਰ ਇੱਕ ਥਾਂ ਚੱਕ ਲਿਆਉਣਾ।
ਹਾਂਜੀ। ਹਾਂਜੀ।
ਅਤੇ ਜਿਹੜੇ ਕੁੜੀਆਂ ਵਾਸਤੇ ਐਂ ਹੁੰਦਾ ਸੀਗਾ ਬਈ ਕੋਈ ਫੁੱਟੀਦਾਰ ਕੋਈ ਲੀੜਾ, ਅਤੇ ਉਹ ਸਾਰੀਆਂ ਕੁੜੀਆਂ ਦੇ ਫਿਰ ਉਹੋ ਜਿਹੇ ਸਿਉਂ ਦਿੰਦੇ ਸੀ।
ਹਾਂਜੀ।
ਉਹ ਕੋਈ ਪਸੰਦ ਵਾਲੀ ਗੱਲ ਨਹੀਂ ਸੀ ਵੀ ਆਹ ਮੇਰੇ ਪਸੰਦ ਨਹੀਂ ਆ, ਉਹ ਨਹੀਂ ਸੀ ਕੋਈ,
ਤੇ ਹਾਂ, ਅਤੇ ਮੁੰਡਿਆਂ ਦੇ ਉਹ
ਹਾਂਜੀ।
ਜਿਹੋ ਜਿਹਾ ਬਾਬਾ ਜੀ ਨੇ ਲਿਆ ਤਾਂ ਉਹ ਜਿਹਾ ਪਾ ਲਿਆ।
ਸਿਉਂ ਦਿੰਦੇ ਸੀ ਬਾਬਾ ਜੀ ਨੇ।
ਹਾਂ, ਤੇ ਬਾਬਾ ਜੀ ਵੀ ਦੁਕਾਨ ਤੇ ਜਾ ਕੇ ਉਹ ਆਖਦੇ ਸੀ ਵੀ ਐਂ ਕਰ ਭਾਈ, ਚਾਰ ਸੂਟ ਦੇ ਦੇ ਬੁੜੀਆਂ ਦੇ ਪਾਉਣ ਵਾਲੇ, ਬੁੜੀਆਂ ਦੇ
ਹਾਂਜੀ, ਹਾਂਜੀ। ਅੱਛਾ ਜੀ।
ਹੂੰ।
ਪਾਉਣ ਵਾਲਾ ਜਿਹੜਾ ਹੋਵੇ ਬਸ,
ਹਾਂਜੀ, ਹਾਂਜੀ।
ਬਸ।
ਉਹਨੂੰ ਹੋਰ ਕੋਈ ਨਹੀਂ ਪਤਾ ਵੀ ਇਹ ਕਿਹੋ ਜਿਹੀ ਚੁਆਇਸ ਆ ਉਹਨਾਂ ਦੀ, ਤੇ ਉਹਨਾਂ ਨੇ ਉਵੇਂ ਹੀ ਪਾ ਲੈਣਾ।
ਜਿਹੇ ਜਿਹਾ ਦੇ ਤਾ ਉਹਨਾਂ ਨੇ, ਉਹੋ ਜਿਹਾ ਉਹਨਾਂ ਨੇ ਲਿਆ
ਹੂੰ।
ਹਾਂ, ਉਸੇ ਤਰ੍ਹਾਂ ਹੀ ਪਾ ਲੈਣਾ ਉਹਨਾਂ ਨੇ।
ਤੇ ਉਹੋ ਜਿਹਾ ਪਾ ਲਿਆ, ਹਾਂਜੀ।
ਹਾਂਜੀ, ਤੇ ਬੱਚਿਆਂ ਦੇ ਪੈਰ ਮਿਣ ਕੇ ਲੈ ਜਾਂਦੇ, ਉਹਨਾਂ ਦੇ ਮੋਜੇ ਲਿਆਉਂਦੇ, ਮਤਲਬ ਜੋੜੇ, ਤੇ ਬਣੇ ਬਣਾਏ ਉੱਥੋਂ ਲੈ ਆਉਂਦੇ, ਉਂਗਲਾਂ ਮਿਣ ਕੇ ਲੈ ਜਾਂਦੇ।
ਅੱਛਾ ਜੀ। ਹਾਂਜੀ, ਹਾਂਜੀ। ਅੱਛਾ ਜੀ।
ਹਾਂ ਜੀ, ਤੇ ਉਹ ਸਾਰਿਆਂ ਦੇ ਲੈ ਆਉਂਦੇ।
ਇਉਂ ਹੀ ਸੀ,
ਹਾਂਜੀ।
ਹਾਂਜੀ, ਹਾਂ, ਸਾਰੇ
ਸਾਰੇ ਪਸੰਦ ਕਰ ਲੈਂਦੇ ਸੀ।
ਹਾਂਜੀ।
ਪਸੰਦ ਕਰ ਲੈਂਦੇ ਸੀ।
ਆਂਟੀ, ਇੱਕ ਪੀੜ ਸਿਰ ਹੁੰਦਾ ਸੀ ਨਾ, ਮੰਮੀ ਵਰਗੀਆਂ, ਮੈਂ ਮੰਮੀ ਦੀ ਐਗਜ਼ਾਮਪਲ ਤਾਂ ਦਿੰਨੀ ਆ ਕਿਉਂਕਿ ਮੈਂ ਉਹਨਾਂ ਤੋਂ ਸੁਣੀਆਂ ਵੀ ਆ ਗੱਲਾਂ, ਹਨਾ।
ਇੱਥੇ ਹੂੰ ਹੂੰ।
ਤੇ ਬੇਬੇ ਨਾਨੀ ਜੀ ਉਹ ਇਹਨਾਂ ਦੇ ਪੀੜ ਸਿਰ ਕਰ ਦਿੰਦੇ ਹੁੰਦੇ ਸੀ ਤੇ ਫਿਰ ਉਹ ਕਈ ਕਈ ਦਿਨ ਨਹੀਂ ਸੀ ਖੋਲਦੇ ਹੁੰਦੇ ਤੇ ਹਨਾ ਜੀ, ਉਹ ਉਹਦੇ ਬਾਰੇ ਦੱਸੋ।
ਕਰਦੀਆਂ, ਹਾਂ। ਹਾਂ, ਉਹ ਆਏ ਨਹੀਂ ਸੀ ਵੀ 8-8, 10-10 ਦਿਨ ਕੇਸੀ ਨਾ ਨਵਾਉਣਾ ਕੁੜੀਆਂ ਨੂੰ।
ਹਾਂਜੀ।
ਅਤੇ ਉਹ ਫਿਰ ਉਹਨਾਂ ਦਾ ਸਿਰ ਗੁੰਨਦੇ ਸੀ ਕਿ ਇੱਕ ਤਾਂ ਵੀ ਕੇਸ ਵਧਣ,
ਹਾਂ, ਅੱਛਾ ਜੀ।
ਅਤੇ ਉਹ ਜਿਹੜਾ ਪੀੜ ਸਿਰ ਤੁਸੀਂ ਆਖਦੇ ਨਾ, ਉਹ ਇੱਥੇ ਵਿਚਕਾਰ ਸਿਰ ਦੇ ਮੀਡੀਆਂ ਐਂ ਕਰਕੇ ਇੱਧਰੋਂ ਅਤੇ ਇੱਧਰੋਂ ਕਰਕੇ, ਫਿਰ ਉਹਨਾਂ ਨੂੰ ਐਂ ਇੱਕ ਦੂਜੀ ਦੇ ਉੱਤੇ ਧਰ ਕੇ ਐਂ, ਜਿਹਨੂੰ ਆਪਾਂ ਹੁਣ ਅੰਗਰੇਜ਼ੀ 'ਚ ਚੈੱਕ ਆਖ ਦਿੰਦੇ ਹਾਂ, ਉਹ ਪਿੜ ਗੁੰਦਣਾ ਆਖਦੇ ਸੀ।
ਹਾਂਜੀ। ਹਾਂਜੀ, ਹਾਂਜੀ, ਹਾਂਜੀ। ਠੀਕ ਹੈ ਜੀ।
ਅਤੇ ਉਹ ਕੁੜੀਆਂ ਦੇ ਗੁੰਦਦੇ ਸੀ, ਛੋਟੀਆਂ ਛੋਟੀ ਉਮਰ ਦੀਆਂ ਕੁੜੀਆਂ ਦੇ।
ਹੂੰ ਹੂੰ।
ਅਤੇ ਉਹ ਮਤਲਬ ਸਿਰ ਦੇ ਵਿਚਾਲੇ ਹੁੰਦਾ ਸੀ, ਇੱਥੋਂ ਚੀਰਨੀ ਕੱਢ ਕੇ ਅਤੇ ਇੱਧਰਲੇ ਪਾਸੇ ਦੋਵੇਂ ਪਾਸੇ ਮੀਡੀਆਂ ਕਰਕੇ ਉਹਨੂੰ ਦੱਥੇ ਬੋਲਦੇ ਸੀ।
ਦੱਥੇ।
ਦੱਥੇ। ਅਤੇ ਉਹ ਮੀਡੀ ਨੂੰ ਅਤੇ ਉਹ ਪੀੜ ਸਿਰ ਕਰਕੇ ਫਿਰ ਪਿੱਛੇ ਗੁੱਤ ਕਰ ਜਾਂਦੇ ਸੀ।
ਅੱਛਾ ਜੀ। ਠੀਕ ਹੈ ਜੀ।
ਉਹ ਕੁੜੀਆਂ ਦਾ ਮਤਲਬ ਸਿਰ ਗੁੰਦਦੇ ਸੀ।
ਹੂੰ ਹੂੰ।
ਫਿਰ 8-10 ਦਿਨਾਂ ਤੋਂ ਫਿਰ ਕੇਸੀ ਕੁੜੀਆਂ ਨਹਾਉਂਦੀਆਂ।
ਹਾਂਜੀ।
ਅਤੇ
ਮਾਵਾਂ ਦਾ ਕੰਮ ਵੀ ਘੱਟ ਜਾਂਦਾ ਹੋਊਗਾ ਫਿਰ, ਹਨਾ, <laughs> ਵੀ 8-10 ਦਿਨ ਉਹਨਾਂ ਨੂੰ ਫਿਰ ਲੋੜ
ਨਹੀਂ,
ਬੇਟੇ ਉਹਦਾ
ਨਹੀਂ।
ਹਾਂ, ਨਹੀਂ ਕੰਮ।
ਇੱਕ ਬੇਟੇ ਉਹਦਾ ਹੋਰ ਵੀ ਕਾਰਨ ਸੀ, ਜਿਹੜੇ ਇੱਥੇ ਸੀ ਨਾ ਆਪਣਾ ਪੁੜਪੁੜੀਆਂ ਦੇ ਕੋਲੇ ਜਿਹੜੇ ਕੇਸ ਹੁੰਦੇ ਸੀ, ਉਹ ਜੇ ਥੱਲੇ ਲਮਕਦੇ ਰਹਿੰਦੇ ਤਾਂ ਉਹ ਲੜਕੀ ਦੀ ਨਿਗਾਹ ਉਧਰ ਨੂੰ ਜਾਂਦੀ ਸੀ, ਵਾਲਾਂ ਬੰਨੀ ਝਾਕਦੀ ਸੀ ਉਹ, ਉਹਦੇ ਨਾਲ ਉਹਦੀ ਨਿਗਾਹ 'ਚ ਫਰਕ ਪੈ ਜਾਂਦਾ ਸੀ, ਉਹਦੀਆਂ ਅੱਖਾਂ ਦੇ ਵਿੱਚ ਟੇਢਾਪਣ ਆ ਜਾਂਦਾ ਸੀ, ਜਿਹਨੂੰ ਆਪਾਂ ਆਖਦੇ ਟੀਰ ਕੱਢਦਾ ਫਲਾਣਾ ਬੱਚਾ,
ਹਾਂਜੀ। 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 ਅੱਛਾ। ਹਾਂਜੀ। ਅੱਛਾ, ਅੱਛਾ, ਅੱਛਾ। ਉਹ ਅੱਛਾ।
ਹਾਂ।
ਠੀਕ ਹੈ।
ਵੀ ਉਹ ਟੀਰ ਨਾ ਕੱਢੇ, ਇਸ ਕਰਕੇ ਉਹ ਜਿਹੜੇ ਵਾਲ ਸੀ ਉਹ ਬਿਲਕੁਲ ਖਿੱਚ ਕੇ ਪਿਛਾਂਹ, ਵੀ ਤਾਂ ਕਿ ਉਹਨੂੰ ਦਿਸਣ ਨਾ, ਉਹ ਲਮਕਦੇ ਨਾ ਦਿਸਣ।
ਤਾਂ ਨੂੰ ਚੱਕੇ। ਅੱਛਾ ਜੀ। ਅੱਛਾ ਜੀ।
ਹਾਂ, ਨਹੀਂ ਤਾਂ ਅੱਖਾਂ ਤੋਂ ਟੀਰ ਕੱਢਣ ਲੱਗ ਜਾਂਦਾ ਸੀ ਬੱਚਾ।
ਉਹ ਇਉਂ ਵੀ ਗੁੰਦਦੇ ਸੀ ਵੀ ਕੁੜੀ ਟੀਰ ਨਾ ਕੱਢਣ ਲੱਗ ਜੇ
ਹਾਂ,
ਅੱਛਾ, ਅੱਛਾ, ਅੱਛਾ ਜੀ।
ਐਂ।
ਉਹ ਇਸ ਕਰਕੇ ਗਾਉਂਦੇ ਸੀ।
ਹਾਂਜੀ।
ਹਾਂ, ਤੇ ਬਾਕੀ ਜਿਹੜਾ ਇਹ ਸੱਗੀ ਫੁੱਲ ਬਾਰੇ ਇਹਨਾਂ ਨੂੰ ਬੜਾ ਪਤਾ ਹੋਊ, ਜਿਹੜਾ ਹਾਂ, ਜਿਹੜੇ ਗਹਿਣੇ ਸੀ ਉਹਨਾਂ ਦੇ, ਉਹ ਮਤਲਬ ਸਿਰ ਦੇ ਉੱਤੇ ਮੋਟਾ ਜਿਹਾ ਪਰਾਂਦਾ ਰੱਖ ਕੇ ਤੇ ਫਿਰ ਇੱਕ ਸੱਗੀ ਹੁੰਦੀ, ਸੱਗੀ ਦੇ ਦੋਵੇਂ ਪਾਸੇ ਫੁੱਲੀਆਂ ਹੁੰਦੀਆਂ ਦੋ ਹੈ ਜੀ, ਉਹਨੂੰ ਉੱਚਾ ਸਿਰ ਆਖਦੇ ਸੀ ਉਹਨੂੰ ਵੀ ਉੱਚਾ।
ਅੱਛਾ ਜੀ। ਹਾਂਜੀ, ਗਹਿਣੇ। ਹਾਂਜੀ। ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਵੀ ਉਹ ਜਦੋਂ ਆਪਾਂ ਕਰ ਲੈਂਦੇ ਆ ਤੇ ਇੱਥੇ ਲਾ ਲੈਂਦੇ ਆ ਤਾਂ ਉਹ ਉੱਚਾ ਸਿਰ।
ਹਾਂ ਹਾਂ ਹਾਂ, ਉਹ ਵਿਆਹ ਵੇਲੇ ਉੱਚਾ
ਉਹ ਤਾਂ ਵਿਆਹ ਵੇਲੇ ਕੁੜੀ ਦੇ ਗੁੰਦੇ ਸੀ।
ਹਾਂਜੀ ਹਾਂਜੀ।
ਸਿਰ ਹੁੰਦਾ ਸੀ ਤੇ ਵਿਆਹ ਤੋਂ ਪਿੱਛੋਂ ਵੀ ਕੁੜੀਆਂ ਜਿਹੜੀਆਂ ਸੀ ਉਹ ਉੱਚਾ ਸਿਰ ਹੀ ਗੁੰਦਾਉਂਦੀਆਂ ਸੀ। ਹਾਂ ਹਾਂ, ਆਪਣੇ ਪ੍ਰੋਫੈਸਰ ਗੁਰਦਿਆਲ ਸਿੰਘ ਹੈ ਨਾ, ਆਪਣੇ Punjabi ਦੇ ਬਹੁਤ ਵੱਡੇ ਨਾਵਲਕਾਰ ਹੋਏ ਆ, ਉਹਨਾਂ ਨੇ ਇੱਕ ਥਾਂ ਲਿਖਿਆ ਹੈ, ਮਤਲਬ ਜਿਹੜੇ ਸੱਗੀ ਫੁੱਲ ਗੁੰਦ ਕੇ ਜਿਹੜਾ ਸਿਰ ਗੁੰਦਣਾ ਉਹਨੂੰ ਉੱਚਾ ਸਿਰ ਜੋ ਕਹਿੰਦੇ ਸੀ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਹਾਂਜੀ।
ਤਾਂ ਉਹ ਕਹਿੰਦਾ ਵੀ ਮੈਂ ਜਦੋਂ ਘਰਦਿਆਂ ਨਾਲੋਂ ਅੱਡ ਹੋਇਆ ਤੇ ਮੇਰੇ ਕੋਲੇ ਕੋਈ ਜਾਇਦਾਦ ਨਹੀਂ ਸੀ ਤੇ ਗਰੀਬੀ ਆ ਗਈ ਘਰ 'ਚ।
ਹੂੰ ਹੂੰ। ਹਾਂਜੀ। ਹੂੰ ਹੂੰ।
ਉਹ ਆਂਹਦਾ ਮੇਰੀ ਘਰ ਵਾਲੀ ਨੇ, ਉਹਨਾਂ ਦਾ ਨਾਂ ਬੀਬੀ ਬਲਵੰਤ ਕੌਰ ਸੀ ਉਹਨਾਂ ਦਾ ਨਾਂ, ਉਹਦਾ ਬਲਵੰਤ ਕੌਰ ਨੇ ਫਿਰ ਆਪਣੇ ਗਹਿਣੇ ਮੈਨੂੰ ਦੇ ਦਿੱਤੇ ਸੱਗੀ ਫੁੱਲ, ਉਹ ਵੇਚ ਕੇ ਵੀ ਤਾਂ ਕਿ ਮੈਂ ਘਰ ਦਾ ਖਰਚ ਚਲਾਵਾਂ।
ਹਾਂਜੀ। ਹਾਂਜੀ।
ਉਹ ਕਹਿੰਦਾ ਵੀ ਮੇਰਾ ਸਿਰ ਉੱਚਾ ਰੱਖਣ ਦੀ ਖਾਤਰ ਉਹਨੇ ਆਪਦਾ ਸਿਰ ਨੀਵਾਂ ਕਰ ਲਿਆ।
ਹਾਂਜੀ ਹਾਂਜੀ। ਵਾਹ ਜੀ ਵਾਹ, ਸਹੀ ਗੱਲ।
ਹਾਂਜੀ, ਇਹ ਬਹੁਤ ਵੱਡੀ ਕੁਰਬਾਨੀ ਸੀ ਉਹਦੀ।
ਸਮਰਪਣ, ਹਾਂਜੀ ਹਾਂਜੀ।
ਆਮ ਸਿਰ ਵਾਹੇ ਨੂੰ, ਆਮ ਮੀਡੀਆਂ ਵਾਲੇ ਨੂੰ ਨੀਵਾਂ ਸਿਰ ਆਂਹਦੇ ਸੀ ਨਾ।
ਹਾਂ, ਬਹੁਤ ਵੱਡੀ ਕੁਰਬਾਨੀ ਸੀ।
ਅੱਛਾ ਅੱਛਾ
ਹਾਂ, ਨੀਵਾਂ
ਹਾਂ,
ਅੱਛਾ।
ਸਿਰ।
ਸੱਗੀ ਫੁੱਲਾਂ ਵਾਲੇ ਨੂੰ ਉੱਚਾ
ਹਾਂਜੀ ਹਾਂ। ਹਾਂਜੀ
ਹਾਂ, ਸੱਗੀ
ਸਿਰ।
ਹਾਂ।
ਫੁੱਲ ਤੋਂ ਬਿਨਾਂ ਜਿਹੜਾ, ਸੱਗੀ ਫੁੱਲੀਆਂ ਤੋਂ ਬਿਨਾਂ ਉਹ ਨੀਵਾਂ ਸਿਰ ਹੁੰਦਾ ਸੀ।
ਹਾਂਜੀ। ਅੱਛਾ ਅੱਛਾ ਜੀ।
ਹਾਂਜੀ, ਉਹ ਨਹੀਂ ਉਹ ਕਹਿੰਦਾ।
ਹਾਂਜੀ।
ਪਰ ਇਹ ਵਿਰਸਾ ਸਾਡਾ, ਇਹ ਵਿਰਾਸਤੀ ਚੀਜ਼ਾਂ।
ਤੇ ਹਾਂਜੀ ਹਾਂਜੀ। ਹਾਂਜੀ।
ਹਾਂਜੀ।
ਤੇ ਇਹ ਆਪਣੇ ਆਮ ਪਾਉਣ ਵਾਲੇ ਸੀਗੇ ਕੱਪੜੇ ਹਨਾ, ਤੇ ਆਉਣ ਜਾਣ ਨੂੰ ਜਿਵੇਂ ਕਿਤੇ ਵਿਆਹ ਸ਼ਾਦੀ ਤੇ ਜਾਣਾ ਤੇ ਉਦੋਂ ਫਿਰ ਕੋਈ ਅੱਡ ਦੇ ਹੋਰ ਤਰ੍ਹਾਂ ਦੇ ਥੋੜੇ ਜਿਹੇ ਵੀ ਚੰਗੇ ਕੱਪੜੇ ਪਾਉਂਦੇ ਸੀਗੇ ਜਾਂ?
ਹਾਂ ਹਾਂ, ਉਦੋਂ ਫਿਰ ਉਹ ਤਾਂ ਫਿਰ ਮਗਰੋਂ ਤਾਂ ਫਿਰ ਰੇਸ਼ਮੀ ਕੱਪੜਿਆਂ ਦਾ ਵੀ ਰਿਵਾਜ ਆ ਗਿਆ ਅਤੇ ਟੂਲ ਦੀ ਫੁਲਕਾਰੀ ਹੁੰਦੀ ਸੀ, ਉਹ ਬਰੀਕ ਕੱਪੜਾ ਹੁੰਦਾ ਸੀ ਅਤੇ ਉਹਦੇ 'ਤੇ ਕਢਾਈ ਹੁੰਦੀ ਸੀ, ਪੱਟ ਨਾਲ ਕੱਢੀ ਜਾਂਦੀ ਸੀ, ਚੋਪ ਚੋਪ ਨਾਲ।
ਅੱਛਾ। ਹੂੰ ਹੂੰ। ਅੱਛਾ ਜੀ।
ਅਤੇ ਉਹ ਮਤਲਬ ਉਹ ਕੱਢੀ ਹੁੰਦੀ ਸੀਗੀ ਪੱਟ ਨਾਲ ਹੀ। ਅਤੇ ਦੂਜੇ ਜਿਹੜੇ ਬਾਗ ਫੁਲਕਾਰੀਆਂ, ਉਹ ਪੱਟ ਦਾ ਧਾਗਾ ਹੁੰਦਾ ਸੀ, ਜਿਹੜਾ ਤੁਸੀਂ ਪੱਟ ਆਖਦੇ ਆ ਨਾ, ਉਹ ਬਾਗ ਕੱਢੇ ਹੁੰਦੇ ਸੀ।
ਹੂੰ ਹੂੰ ਹੂੰ। ਹਾਂਜੀ। ਹਾਂਜੀ।
ਉਹ ਤਾਂ ਆਮ ਨਹੀਂ ਸੀ ਲੈਂਦੀਆਂ, ਤਾਂ ਉਹ ਵਿਆਹ ਸ਼ਾਦੀ ਜਿਵੇਂ ਵੀ ਟੂਲ ਦੀ ਫੁਲਕਾਰੀ ਤਾਂ ਸ਼ਗਨ ਵਿਹਾਰ ਕਰਨ ਵੇਲੇ ਲੈਣੀ, ਅਤੇ ਜਾਂ ਜਿਵੇਂ ਵਿਆਹਾਂ ਦੇ ਵਿੱਚ ਜਿਵੇਂ ਨੂੰਹ ਨੂੰ ਢੋਂਦੇ ਸੀ, ਉਹ ਘੱਗਰਾ, ਘੱਗਰੀ ਬੋਲਦੇ ਸੀ ਉਹਨੂੰ, ਉਹ ਰੇਸ਼ਮੀ ਕੱਪੜਾ ਹੁੰਦਾ ਸੀ, ਉਹਨੂੰ ਸ਼ੈਲ ਦੀ ਘੱਗਰੀ ਬੋਲਦੇ ਸੀ।
ਹੂੰ। ਹਾਂਜੀ। ਹੂੰ ਹੂੰ। ਅੱਛਾ ਜੀ।
ਹੁਣ ਵਿਆਹ ਹੈ ਕੁੜੀ ਦਾ ਅਤੇ ਨਾਨਕੇ ਉਹਨੂੰ ਉਹਦਾ ਸੂਟ ਲਿਆਉਂਦੇ ਸੀ, ਜਿਹੜਾ ਆਪਾਂ ਕੁੜੀ ਨੂੰ ਨਹਾਈ ਧੋਈ ਤੋਂ ਬਾਅਦ ਪਾਉਂਦੇ, ਉਹ ਨਾਨਕੇ ਲਿਆਉਂਦੇ ਸੀ।
ਹਾਂਜੀ। ਹਾਂਜੀ।
ਅਤੇ ਉਹ ਜਿਹੜਾ ਸੂਟ ਹੁੰਦਾ ਸੀ, ਉਹਦੇ ਨਾਲ ਜਿਹੜੀ ਚੁੰਨੀ ਹੁੰਦੀ ਸੀ, ਭੰਨਵਾਂ ਗੋਟਾ ਲੱਗਿਆ ਹੁੰਦਾ ਸੀ ਅਤੇ ਉਹਦੇ ਉੱਤੇ ਸੁੱਭਰ ਹੁੰਦਾ ਸੀ।
ਸੁੱਬਰ ਦਾ ਕੀ ਮਤਲਬ, ਉਹਦਾ ਕੀ ਮਤਲਬ?
ਸੁੱਭਰ, ਉਹ ਖੱਦਰ ਦਾ ਕੱਪੜਾ ਹੁੰਦਾ ਸੀ, ਉਹਦੇ ਉੱਤੇ ਜਾਂ ਛਾਪਾ ਹੁੰਦਾ ਸੀ ਜਾਂ ਉਹਦੇ ਚਾਰ ਚੁੰਡਾਂ 'ਤੇ ਕਢਾਈ ਹੁੰਦੀ ਸੀ।
ਅੱਛਾ ਜੀ। ਅੱਛਾ ਜੀ।
ਦੋ ਸੜੀਆ ਦੂਹਰਾ ਲੀੜਾ, ਬਈ ਆਹ ਪਹਿਲਾਂ ਚੁੰਨੀ, ਚੁੰਨੀ ਦੇ ਉੱਤੇ ਜਿਹੜਾ ਉੱਤੇ ਹੁੰਦਾ ਸੀ, ਉਹਨੂੰ ਦੋ ਸੜੀਆ ਬੋਲਦੇ ਸੀ।
ਠੀਕ ਹੈ ਜੀ, ਠੀਕ ਹੈ। ਸਿਰ ਦੇ ਉੱਤੇ ਦੋ। ਅੱਛਾ ਜੀ।
ਅਤੇ ਉਹ ਸੁੱਭਰ ਹੁੰਦਾ ਸੀ, ਅਤੇ ਉਹ ਜਿਹੜਾ ਸੁੱਭਰ ਤਾਂ ਉਹਨੂੰ ਨਹਾਈ ਧੋਈ ਤੋਂ ਬਾਅਦ ਸੁੱਭਰ ਉਹਦੇ 'ਤੇ ਦੇ ਕੇ ਅਤੇ ਉਹ ਕੁੜੀ ਨੂੰ ਨਵਾ ਕੇ ਲੀੜੇ ਪਾਉਂਦੇ ਹੁੰਦੇ ਸੀ ਅਤੇ ਉਹ ਉੱਤੇ ਚਾਦਰਾ ਦਿੰਦੇ ਸੀ।
ਅੱਛਾ ਜੀ।
ਠੀਕ ਹੈ ਜੀ।
ਤਾਂ ਤਿੰਨੇ ਲੀੜੇ ਤੇ ਉੱਤੇ ਉਹ ਚਾਦਰਾ, ਜਦੋਂ ਉਹ ਦੋਸੜੀਆ ਹੋ ਗਿਆ ਫਿਰ ਵੀ ਦੋ ਦੋ ਲੀੜੇ,
ਹਾਂਜੀ। ਹਾਂਜੀ, ਦੋ। ਹਾਂਜੀ।
ਦੂਹਰਾ ਕੱਪੜਾ,
ਦੂਰਾ ਕੱਪੜਾ।
ਠੀਕ ਹੈ ਜੀ, ਠੀਕ ਹੈ।
ਹਾਂ ਵੀ ਦੂਹਰਾ ਹੋ ਗਿਆ, ਕਿਉਂਕਿ ਜਿਹੜਾ ਪਰਦਾ ਹੈ ਉਹ ਔਰਤ ਦੀ ਜ਼ਿੰਦਗੀ ਦਾ ਇੱਕ ਮੁੱਖ ਅੰਗ ਮੰਨਿਆ ਜਾਂਦਾ ਸੀ ਕਿ ਉਹਦਾ ਪਰਦੇ 'ਚ ਰਹਿਣਾ ਜ਼ਰੂਰੀ ਹੈ।
ਹਾਂਜੀ। ਹਾਂਜੀ। ਹੂੰ, ਹਾਂਜੀ, ਹਾਂਜੀ।
ਇੰਨੀ ਆਜ਼ਾਦੀ ਨਹੀਂ ਸੀ ਉਦੋਂ ਲੜਕੀਆਂ ਨੂੰ, ਔਰਤਾਂ ਨੂੰ, ਠੀਕ ਹੈ ਨਾ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਹਾਂ, ਜਦੋਂ ਸਾਡੇ ਮੁਸਲਮਾਨੀ ਰਾਜ ਆਇਆ, ਉਦੋਂ ਉਹ ਬੁਰਕਾ ਪਹਿਨਦੇ ਸੀ, ਹਾਂਜੀ, ਘੁੰਡ ਉੱਥੋਂ ਆਇਆ, ਅਸੀਂ ਘੁੰਡ ਉਹਨਾਂ ਤੋਂ ਲੈ ਲਿਆ ਹੈ ਜੀ।
ਹੂੰ, ਹੂੰ। ਹਾਂਜੀ। ਆਪਣੇ ਘੁੰਡ ਦਾ। ਹਾਂਜੀ, ਹਾਂਜੀ।
ਅਤੇ ਜਦੋਂ ਫਿਰ ਅੰਗਰੇਜ਼ਾਂ ਦਾ ਰਾਜ ਆਇਆ ਅਤੇ ਫਿਰ ਅਸੀਂ ਆਹ ਪਤਲੂਣਾ ਪਾਉਣ ਲੱਗ ਗਏ, ਪੈਂਟਾਂ ਪਾਉਣ ਲੱਗ ਗਏ।
ਹਾਂਜੀ।
ਹੌਲੀ ਹੌਲੀ ਉਹਦਾ ਕਲਚਰ ਦੇ ਉੱਤੇ ਤਾਂ ਅਸਰ ਪੈਂਦਾ ਹੀ ਆ ਨਾ।
ਅਸਰ ਪੈਂਦਾ, ਹਾਂਜੀ।
ਹਾਂਜੀ, ਔਰਤ ਨੂੰ ਪਰਦੇ 'ਚ ਰੱਖਣ ਦੇ ਮਾਰੇ ਹੀ ਉਹਨਾਂ ਨੂੰ ਘੱਗਰਾ ਵੀ ਇੱਕ ਉਸੇ ਦੀ ਮਿਸਾਲ ਹੈ, ਹਾਂਜੀ, ਕਿ ਉਹਨੂੰ ਪਰਦੇ 'ਚ ਲਪੇਟਿਆ ਜਾਵੇ।
ਹੂੰ। ਹਾਂਜੀ, ਹਾਂਜੀ।
ਉਹਨੂੰ ਨੰਗੇ ਮੂੰਹ ਤੁਰਨਾ ਫਿਰਨਾ ਔਰਤ ਵਾਸਤੇ ਤਾਂ ਬਹੁਤ ਵੱਡੀ ਗੱਲ ਸੀ, ਹੈ ਜੀ।
ਹੂੰ। ਹਾਂਜੀ, ਹਾਂਜੀ।
ਨੰਗੇ ਮੂੰਹ ਤਾਂ ਮਤਲਬ ਆਨੰਦ ਕਾਰਜ ਵੀ ਨੰਗੇ ਮੂੰਹ ਨਹੀਂ ਹੁੰਦੇ ਸੀ, ਹਾਂਜੀ।
ਹਾਂਜੀ, ਹਾਂਜੀ।
ਵਿਆਹ ਵੇਲੇ ਵੀ ਮਤਲਬ ਲੜਕੀ ਦਾ ਘੁੰਡ ਕੱਢਿਆ ਹੁੰਦਾ ਸੀ, ਉਹਦਾ ਚਿਹਰਾ ਨਹੀਂ ਸੀ ਦਿਸਦਾ ਕਿਸੇ ਨੂੰ, ਹੈ ਜੀ।
ਹਾਂਜੀ। ਹਾਂਜੀ, ਹਾਂਜੀ।
ਤੇ
ਹੋਰ ਮੈਂ ਇੱਕ ਸਾਦਗੀ ਦੀ ਤੁਹਾਨੂੰ ਮਿਸਾਲ ਦਿੰਦੀ ਹਾਂ ਬਈ ਮੈਂ ਤੁਹਾਨੂੰ ਦੱਸਿਆ ਨਾ ਵੀ ਕੁੜੀ ਦੇ ਨਾਨਕੇ ਲੀੜੇ ਲਿਆਉਂਦੇ ਹੁੰਦੇ ਸੀ, ਤੇ ਹੁਣ ਤਾਂ ਆਪਾਂ ਕਹਿੰਦੇ ਹਾਂ ਵੀ ਆਹ ਕੱਪੜਾ ਸਿਲਾਈ ਕਰਨੀ ਹੈ, ਫਿਟਿੰਗ ਹੈ, ਉਹਦਾ ਮੇਚ ਹੈ, ਉਹਦਾ ਮੇਚ ਦੇਣਾ।
ਹੂੰ, ਹੂੰ।
ਤੇ ਉਹ ਨਾਨਕੇ ਲਿਆਉਂਦੇ ਸੀ ਆਮ ਤੌਰ 'ਤੇ ਜੇ ਘਰਾਂ ਦੇ ਵਿੱਚ ਕੋਈ ਕੁੜੀ, ਜਿਹੜੀ ਕੁੜੀ ਦਾ ਵਿਆਹ ਹੁੰਦਾ, ਉਹਦੇ ਨਾਲ ਐਂ ਕਰਕੇ ਅੰਦਾਜ਼ਾ ਜਿਹਾ ਲਾ ਕੇ ਦਰਜੀ ਨੂੰ ਕਹਿਣਾ ਵੀ ਭਾਈ ਇਹੋ ਜਿਹੀ ਹੈ ਕੁੜੀ, ਪਤਲੀ ਜਿਹੀ ਤੇ ਇੰਨੀ ਕੁ ਲੰਮੀ ਹੈ, ਸਿਉਂਦੇ।
<chuckles> ਅੱਛਾ ਜੀ, ਠੀਕ।
ਉਵੇਂ ਕੁੜੀਆਂ ਪਾ ਲੈਂਦੀਆਂ ਸੀ।
ਹਾਂਜੀ।
ਉਹਦਾ ਮੇਚਾ ਨਹੀਂ ਸੀ,
ਮੇਚੇ ਦਾ ਨਹੀਂ ਰਿਵਾਜ
ਅੱਜ ਕੱਲ੍ਹ ਤਾਂ ਇੱਕ ਵਾਰੀ
ਦਰਜੀ ਮੇਚਾ ਨਹੀਂ
ਸੀ।
ਸਮਾ ਕੇ
ਸੀ ਲੈਂਦਾ ਉਹਦਾ।
ਨਾ ਨਾ,
ਅੱਜ ਕੱਲ੍ਹ ਤਾਂ ਇੱਕ ਵਾਰੀ ਸਮਾ ਕੇ ਤੇ ਕਿੰਨੇ ਵਾਰੀ ਫਿਰ ਲੋਟ ਕਰਾਉਂਦੇ ਆ ਆਪਾਂ,
ਹਾਂ
ਨਹੀਂ ਨਹੀਂ ਨਹੀਂ,
ਹਨਾ, ਵੀ ਆਹ ਠੀਕ ਨਹੀਂ ਆਇਆ
ਹਾਂ ਹਾਂ ਹਾਂ, ਬਿਲਕੁਲ,
ਇਹ ਮੇਰੇ ਕੰਨੀ ਕੰਨੀ ਸੁਣਨ ਦੀ ਗੱਲ ਹੈ ਵੀ ਇਹੋ ਜਿਹੀ ਹੈ ਕੁੜੀ ਭਾਈ, ਤੇ ਬਸ ਤੂੰ ਲੀੜੇ ਸਿਉਂਦੇ।
ਇੱਥੋਂ। ਹਾਂਜੀ। ਅੱਛਾ, ਅੱਛਾ। ਹਾਂਜੀ।
ਉਹ ਨਾਨਕੇ ਲੈ ਆਉਂਦੇ ਤੇ ਵਿਆਹ ਵਾਲੀ ਕੁੜੀ ਉਵੇਂ ਪਾ ਲੈਂਦੀ ਸੀ।
ਉਹ ਅੰਦਾਜ਼ੇ ਦੇ ਨਾਲ, ਹਾਂਜੀ।
ਹਾਂ, ਉਹੀ ਪਾ
ਹਾਂਜੀ,
ਫਿਰ ਵੀ
ਲੈਂਦੇ ਸੀ।
ਹਾਂਜੀ।
ਜੱਚਦੀਆਂ ਸੀ ਕੁੜੀਆਂ ਦੀਆਂ ਸਿਹਤਾਂ ਸੋਹਣੀਆਂ ਸੀ, ਚਿਹਰੇ 'ਤੇ ਨੂਰ ਸੀ, ਗਲੋ ਜਿਹਨੂੰ ਆਪਾਂ ਆਖ ਦਿੰਦੇ ਹਾਂ ਨਾ, ਤੇ ਜੱਚਦੀਆਂ ਸੀ ਫਿਰ ਵੀ।
ਹਾਂਜੀ। ਹਾਂਜੀ, ਹਾਂਜੀ। ਗਲੋ ਸੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ। ਖਾਣ ਪੀਣ ਚੰਗਾ ਸੀਗਾ, ਹਾਂਜੀ।
ਹਾਂ, ਜੱਚਦੀਆਂ ਸੀ ਕੁੜੀ।
ਹਾਂਜੀ।
ਇਹ ਚੀਜ਼ ਸਾਦੇ ਸੀ ਲੋਕ।
ਹਾਂਜੀ। ਤੇ ਆਂਟੀ ਇੱਕ ਤੁਸੀਂ ਦੱਸਦੇ ਸੀਗੇ ਵੀ ਸੋਨੇ ਦੀਆਂ ਜ਼ੰਜੀਰੀਆਂ ਵਾਲੀਆਂ ਕੁੜਤੀਆਂ ਹੁੰਦੀਆਂ ਸੀ, ਹਨਾ?
ਹਾਂ, ਜੰਜੀਰੀਆਂ ਹੁੰਦੀਆਂ ਸੀ, ਕੁੜਤੀਆਂ ਹੁੰਦੀਆਂ ਸੀ, ਹਾਂ।
ਹਾਂਜੀ।
ਇਹ ਚੀਜ਼ ਐ ਨਹੀਂ ਸੀ ਵੀ ਉਹ ਇੰਨੀਆਂ ਹੀ ਵੀ ਆਪਾਂ ਦੇ ਸੀ ਜਮਾਂ ਹੀ ਰੁਲੇ ਸੀ ਵੀ ਉਹ ਨਹੀਂ, ਇਹ ਚੀਜ਼ ਵੀ ਸੀ।
ਹੂੰ। ਉਹ ਜਿੱਥੇ ਸ਼ਕੀਨੀ ਲਾਉਣੀ ਸੀ, ਸ਼ਕੀਨੀ ਵੀ ਲਾ ਲੈਂਦੇ ਸੀ।
ਹਾਂ, ਇਹ ਕੰਟਰਾਸਟ ਦਾ ਹੁਣ ਰਿਵਾਜ ਹੈ ਨਾ, ਉਦੋਂ ਵੀ ਰਿਵਾਜ ਸੀਗਾ ਬਈ ਜਿਵੇਂ ਗੁਲਾਬੀ ਕੁੜਤੀ ਤੇ ਕਾਲੀ ਸੂਫ ਦੀ ਸੁੱਥਣ ਜਾਂ ਸਲਵਾਰ ਜਿਹਨੂੰ ਆਪਾਂ ਆਖਦੇ ਹਾਂ, ਤੇ ਸੋਨੇ ਦੀਆਂ ਜੰਜੀਰੀਆਂ ਹੁੰਦੀਆਂ ਸੀ ਜਵਾਨ ਕੁੜੀਆਂ ਦੇ, ਵੀ ਇੱਥੇ ਬਟਨ ਸੋਨੇ ਦੇ ਤੇ ਥੱਲੇ ਚਾਰ ਜਾਂ ਤਿੰਨ ਲੜੀਆਂ ਲਮਕਦੀਆਂ ਸੀ, ਤੇ ਉਹ ਸੋਨੇ ਦੀ ਜੰਜੀਰੀ ਆਮ ਤੌਰ 'ਤੇ ਉਹਨਾਂ ਦੇ ਕੁੜਤੀਆਂ ਦੀ ਹੁੰਦੀ ਸੀ।
ਹਾਂਜੀ, ਹਾਂਜੀ। ਅੱਛਾ ਜੀ। ਹਾਂਜੀ। ਹੂੰ। ਅੱਛਾ ਜੀ। ਹੂੰ। ਹੂੰ, ਹੂੰ।
ਤੇ ਜਿਹੜੀਆਂ ਅੱਧਖੜ ਜਾਂ ਬਜ਼ੁਰਗ ਔਰਤਾਂ ਹੁੰਦੀਆਂ ਸੀ, ਉਹਨਾਂ ਦੇ ਇਕੱਲੇ ਬਟਨ ਹੁੰਦੇ ਸੀ ਸੋਨੇ ਦੇ।
ਹਾਂਜੀ। ਹੂੰ, ਹੂੰ, ਹੂੰ।
ਹਾਂ, ਉਹ ਵੀ ਪਾਏ ਹੁੰਦੇ ਸੀ।
ਬਟਨ ਸੋਨੇ ਦੇ ਹੁੰਦੇ ਸੀ।
ਸਿਉਣੇ ਦੇ।
ਅੱਛਾ ਜੀ, ਤੇ ਬੰਦਿਆਂ ਦੇ ਵੀ ਹੁੰਦਾ ਸੀ ਜੀ ਕੁਛ ਇਹੋ ਜਿਹਾ ਕਿ ਔਰਤਾਂ?
ਹਾਂ, ਸੋਨੇ ਦੇ। ਹਾਂ, ਬੰਦਿਆਂ ਦੇ ਵੀ ਹੁੰਦਾ ਸੀ,
ਬੰਦਿਆਂ ਦੇ ਵੀ।
ਅੱਛਾ।
ਬੰਦਿਆਂ ਦੇ ਵੀ ਹੁੰਦਾ ਸੀ।
ਅੱਛਾ ਜੀ।
ਤੁਸੀਂ ਆਖੋਗੇ ਵੀ ਇਹ ਵਾਰੀ-ਵਾਰੀ ਉਸੇ Punjabi ਸਾਹਿਤ 'ਤੇ ਹੀ ਆ ਜਾਂਦਾ। ਉਹ ਹਾਂ, ਬਿਲਕੁਲ।
ਉਹ ਸੋਹਣਾ ਲੱਗਦਾ ਜੀ, ਹਾਂਜੀ।
ਤੇ ਉਹ ਹੁਣ ਇੱਕ ਲੋਕ ਗੀਤਾਂ ਦੇ ਵਿੱਚ ਆਉਂਦਾ, ਇੱਕ ਭਰਾ ਆਪਣੀ ਭੈਣ ਨੂੰ ਮਿਲਣ ਵਾਸਤੇ ਜਾਂਦਾ, ਉਹਦੇ ਕੋਲੇ ਠਹਿਰਦਾ, ਉਹ ਇੱਕ ਦਿਨ ਰਹਿੰਦਾ, ਤਾਂ ਉਹ ਭੈਣ ਕਹਿੰਦੀ ਹੈ, ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ ਮੈਂ ਕਿਹੜੀ ਕਿੱਲੀ ਟੰਗਾ ਵੀਰ ਨਾ।
ਹਾਂਜੀ। ਹਾਂਜੀ। ਅੱਛਾ ਜੀ।
ਉਹਨੂੰ ਇੰਨਾ ਚਾਅ ਚੜ੍ਹਿਆ ਵੀ ਮੇਰਾ ਭਰਾ ਆਇਆ ਤੇ ਇਹਦਾ ਮਤਲਬ ਜਿਹੜਾ ਕੁੜਤਾ ਹੈ ਸੋਨੇ ਦੀ ਜੰਜੀਰੀ ਵਾਲਾ, ਮੈਂ ਕਿਹੜੀ ਕਿੱਲੀ ਤੇ ਟੰਗਾ ਉਹਨੂੰ।
ਹਾਂਜੀ। ਹਾਂਜੀ, ਹਾਂਜੀ, ਹਾਂ। ਹਾਂਜੀ। ਹਾਂਜੀ, ਉਹਨੂੰ ਚਾਅ ਚੜਿਆ ਹੋਇਆ ਤੇ ਉਹ ਭਰਾ ਦੀ ਵਡਿਆਈ ਵੀ ਹੈ ਇੱਕ ਹਿਸਾਬ ਨਾਲ ਹਨਾ, ਹਾਂਜੀ।
ਹਾਂ ਹਾਂ, ਉਹਦੀ ਇੱਕ ਵਡਿਆਈ ਵੀ ਹੈ ਵੀ ਇਹਦੇ ਸੋਨੇ ਦੀ ਜੰਜੀਰੀ ਵਾਲਾ ਕੁੜਤਾ ਪਾਇਆ ਇਹਦੇ, ਠੀਕ ਹੈ ਨਾ।
ਹੂੰ।
ਮਤਲਬ ਹਰ ਜਿਹੜਾ ਚਾਅ ਹੈ ਜਾਂ ਸ਼ੌਕੀਨੀ ਹੈ, ਇਹ ਤਾਂ ਮਨੁੱਖੀ ਸੁਭਾਅ ਦਾ ਇੱਕ ਅੰਗ ਹੈ, ਫਿਤਰਤ ਹੈ।
ਹਾਂਜੀ, ਹਾਂਜੀ। ਹਾਂਜੀ, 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 ਹਾਂਜੀ।
ਇਹ ਤਾਂ ਸ਼ੌਕੀਨੀ ਹਰ ਯੁੱਗ ਦੇ ਵਿੱਚ ਰਹੀ ਹੈ ਕਿਸੇ ਰੂਪ 'ਚ।
ਹਾਂਜੀ, ਹਾਂਜੀ।
ਕਦੇ ਸ਼ੌਕੀਨੀ ਸੀ ਜਿਹੜੀ ਉਹ ਮਤਲਬ ਪੁਰਾਣੇ ਜੰਗਲੀ ਲੋਕ ਜਿਹੜੇ ਸੀ, ਉਹ ਹੱਡੀਆਂ ਦੇ ਗਹਿਣੇ ਮਤਲਬ ਗਲਾਂ 'ਚ ਪਾ ਕੇ, ਜਾਨਵਰਾਂ ਦੀਆਂ ਹੱਡੀਆਂ ਉਹਨਾਂ ਨੂੰ ਪਰੋ ਕੇ ਤੇ ਗਲਾਂ ਦੇ ਵਿੱਚ ਪਾ ਲੈਂਦੇ ਸੀ, ਇਹ ਵੀ ਸ਼ੌਕੀਨੀ ਸੀ।
ਹਾਂਜੀ, ਹੂੰ। ਹੂੰ, ਹਾਂਜੀ, ਉਹਨਾਂ ਦੀ ਉਹ ਨਾਲੇ ਉਹਨਾਂ ਦੀ ਤਾਕਤ ਵੀ ਦਰਸਾਉਂਦਾ ਹੋਊਗਾ ਨਾ ਵੀ ਇਹਨਾਂ ਨੇ ਆਹ ਜਾਨਵਰ ਨੂੰ ਮਾਰ ਕੇ।
ਆਹ ਜਾਨਵਰ ਨੂੰ ਮਾਰਿਆ ਇਹਨਾਂ ਨੇ। ਹਾਂ, ਫਿਰ ਮਤਲਬ ਇਹ ਸ਼ੌਕੀਨੀ ਦੇ ਵਿੱਚ ਗਹਿਣੇ ਗਹਿਣੇ ਆ ਗਏ ਫਿਰ।
ਹਾਂਜੀ। ਹੂੰ।
ਹਾਂਜੀ, ਫਿਰ ਗਹਿਣੇ ਜਿਹੜੇ ਪਹਿਲਾਂ ਹੋਰ ਧਾਤਾਂ ਦੇ ਬਣੇ, ਫਿਰ ਉਹ ਸੋਨੇ ਦੇ ਗਹਿਣੇ, ਸੋਨੇ ਕੀਮਤੀ ਹੈ ਸਾਰਿਆਂ ਨਾਲੋਂ, ਫਿਰ ਸੋਨੇ ਦੇ ਗਹਿਣੇ ਪਾਉਣ ਲੱਗ ਗਏ।
ਹਾਂਜੀ। ਹਾਂਜੀ। ਹੂੰ, ਹਾਂਜੀ।
ਇਹ ਸ਼ੌਕੀਨੀ ਜਿਹੜੀ ਇਹ ਬੰਦੇ ਦੀ ਚੜ੍ਹਦੀ ਕਲਾ ਦੀ ਪ੍ਰਤੀਕ ਹੈ ਨਾ, ਕਿ ਬੰਦਾ ਹੌਸਲੇ 'ਚ ਆ, ਪੂਰੇ ਚੜ੍ਹਦੀ ਕਲਾ 'ਚ ਹੈ।
ਬਿਲਕੁਲ ਜੀ, ਖੁਸ਼ੀ। ਹਾਂਜੀ, ਹਾਂਜੀ, ਇਹ ਖੁਸ਼ੀ ਵੀ ਦਿੰਦੀ ਹੈ, ਹਾਂਜੀ।
ਜਿਹੜੇ ਬੰਦੇ ਦਾ ਦਿਲ ਢੱਠਾ ਪਿਆ ਹੈ ਨਾ, ਉਦਾਸ ਹੈ, ਉਹ ਸ਼ੌਕੀਨੀ ਲਾ ਹੀ ਨਹੀਂ ਸਕਦਾ।
ਹੂੰ। ਨਹੀਂ ਲਾ ਸਕਦਾ, ਹਾਂਜੀ।
ਹਾਂ, ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ।
ਹਾਂਜੀ, ਇੱਕ ਇਹ ਵੀ ਸੀਗਾ ਕਿ ਉਦੋਂ ਡਰ ਨਹੀਂ ਸੀਗਾ ਹਨਾ ਕੋਈ, ਅੱਜ ਕੱਲ੍ਹ ਚੋਰੀ ਉਚੱਕੀ ਦਾ ਜਿਵੇਂ ਡਰ ਜ਼ਿਆਦੇ ਹੈਗਾ।
ਨਹੀਂ ਨਹੀਂ
ਬਿਲਕੁਲ
ਅੱਜ ਕੱਲ੍ਹ ਆਪਾਂ ਬਾਹਰ ਪਾ ਕੇ ਜਾ ਨਹੀਂ ਸਕਦੇ ਹਨਾ ਉੱਥੇ, ਤੇ ਉਦੋਂ ਇਹ ਵੀ ਨਹੀਂ ਸੀ।
ਨਹੀਂ, ਹੈ ਨਹੀਂ ਸੀ। ਹੂੰ, ਨਹੀਂ, ਆਵੇਂ ਪਾਏ ਹੁੰਦੇ ਸੀ।
ਹੂੰ।
ਬਿਲਕੁਲ ਇਸੇ ਤਰ੍ਹਾਂ ਬਈ।
ਹਾਂਜੀ। ਤੇ ਜਿਵੇਂ ਆਪਾਂ ਗੱਲ ਕਰਦੇ ਸੀਗੇ ਅੰਕਲ ਜੀ ਵੀ ਮੁਸਲਮਾਨਾਂ ਦਾ, ਮੁਗਲਾਂ ਦਾ ਰਾਜ ਰਿਹਾ ਆਪਣੇ ਤੇ, ਤੇ ਉਦੋਂ ਕਾਫੀ ਉਹਨਾਂ ਦੇ ਲੀੜੇ ਕੱਪੜਿਆਂ ਦਾ ਅਸਰ ਆਪਣੇ ਤੇ ਹੋਇਆ ਹੋਣਾ ਹਨਾ।
ਹਾਂ, ਬਿਲਕੁਲ ਹੋਇਆ। ਤੇ ਪਰ ਉਸ ਰਾਜ ਦਾ ਇਹ ਅਸਰ ਹੋਇਆ ਕਿ ਆਦਮੀ ਜਿਹੜੇ ਸੀ ਉਹ ਸਲਵਾਰਾਂ ਵੀ ਪਹਿਨਦੇ ਸੀ।
ਅੱਛਾ ਜੀ, ਆਪਣੇ ਬੰਦੇ Punjabi.
ਹਾਂ ਹਾਂ ਹਾਂ, ਬਿਲਕੁਲ।
ਅੱਛਾ ਜੀ।
ਹਾਂ, ਉਹ ਪਹਿਨਦੇ ਸੀ।
ਸਲਵਾਰਾਂ ਪਾਈਆਂ
ਇਹਨਾਂ
ਅੱਛਾ ਜੀ।
ਕੁੜਤੇ।
ਨੂੰ ਪਤਾ ਤੁਸੀਂ ਇਹਨਾਂ ਦੇ।
ਹਾਂਜੀ, ਜਿਵੇਂ ਮੁਸਲਮਾਨ ਤਾਂ ਜਿਹੜੇ ਪਾਕਿਸਤਾਨ 'ਚ ਤਾਂ ਆਪਾਂ ਹੁਣ ਵੀ ਦੇਖਦੇ ਹਾਂ ਕਈ ਹਨਾ
ਹਾਂ।
ਹਾਂਜੀ ਹਾਂਜੀ
ਪਾਈਆਂ ਹੁੰਦੀਆਂ।
ਹੂੰ।
ਹਾਂਜੀ, ਆਪਣੇ ਵੀ ਪਾਉਂਦੇ ਸੀ।
ਅੱਛਾ, ਆਪਣੇ ਵੀ ਪਾਉਂਦੇ ਸੀ ਉਹ।
ਹਾਂ,
ਆਪਣੇ ਪਾਉਂਦੇ ਸੀਗੇ ਪਹਿਲੇ ਸਮੇਂ ਦੇ ਵਿੱਚ ਸਲਵਾਰਾਂ ਪਾਈਆਂ ਹੁੰਦੀਆਂ ਸੀ।
ਇਹ ਦੱਸਦੇ ਹੁੰਦੇ ਆ, ਇਹਨਾਂ ਦੇ ਫਾਦਰ ਪੜ੍ਹਦੇ ਸੀ, ਦੱਸੋ ਸੀ ਉਹ ਸੰਨ 1928-29 ਚ ਉਹਨਾਂ ਨੇ 10ਵੀਂ ਪਾਸ ਕੀਤੀ ਸੀ।
ਹਾਂ। ਹਾਂ, ਉਹਨਾਂ ਦੀ
ਅੱਛਾ ਜੀ।
ਹਾਂ, ਤੇ ਉਦੋਂ ਉਹ ਹਾਕੀ ਦੀ ਟੀਮ ਦੇ ਕੈਪਟਨ ਹੁੰਦੇ ਸੀ ਤੇ ਉਹ
ਹਾਂ,
ਅੱਛਾ ਜੀ।
ਜਿਹੜੀ ਗਰੁੱਪ ਫੋਟੋ ਹੈ।
ਹਾਂਜੀ।
ਉਹ ਟੀਮ ਦੀ ਫੋਟੋ ਵੇਖੀ ਅਸੀਂ, ਗਰੁੱਪ ਫੋਟੋ, ਉਹ ਸਲਵਾਰਾਂ ਪਾਈਆਂ ਕੁੜਤਿਆਂ ਦੇ ਨਾਲ।
ਅੱਛਾ ਜੀ। ਅੱਛਾ, ਹਾਕੀ ਖੇਡਣ ਗਿਆ ਨੇ।
ਤੇ ਹਾਕੀ,
ਹਾਂ ਹਾਂ ਹਾਂ
ਅੱਛਾ,
ਹਾਂਜੀ ਹਾਂਜੀ।
ਹਾਂ
ਅੱਛਾ ਜੀ। ਠੀਕ ਹੈ।
ਹਾਂ, ਬਿਲਕੁਲ, ਉਹਨਾਂ ਦੇ ਸਲਵਾਰਾਂ ਪਾਈਆਂ ਹੋਈਆਂ ਸਾਰੀ ਟੀਮ ਦੇ ਤੇ ਟੀਚਰਾਂ ਦੇ ਵੀ ਪਾਈਆਂ ਹੋਈਆਂ।
ਹਾਂ, ਉਹਨਾਂ ਦੀ, ਹਾਂਜੀ। ਸਾਰੀ ਟੀਮ ਦੇ ਤੇ ਟੀਚਰਾਂ ਦੇ ਵੀ ਸਲਵਾਰਾਂ ਪਾਈਆਂ ਸੀ।
ਉਹ ਗਰੁੱਪ ਫੋਟੋ
ਅੱਛਾ ਜੀ।
ਹੂੰ।
ਹਾਂਜੀ।
ਉਹ ਹੁਣ ਕਿਤੇ ਗੁਆਚ ਗਈ, ਉਹ ਫੋਟੋ ਨਹੀਂ ਸੰਭਾਲ
ਹਾਂਜੀ, ਉਹ
ਹਾਂ, ਉਹ ਵੇਲੇ ਨਹੀਂ।
ਸਕਿਆ ਪਰਿਵਾਰ।
ਸਾਂਭਣਯੋਗ ਹੁੰਦੇ ਆ ਜੀ, ਉਹ ਜਿਹੇ ਉਹ
ਹਾਂ, ਸਾਂਭਣ ਯੋਗ ਸੀ।
ਹਾਂਜੀ
ਹਾਂ,
ਡਾਕੂਮੈਂਟਸ ਹੀ ਹੁੰਦੇ ਆ,
ਹਾਂਜੀ।
ਬਿਲਕੁਲ, ਉਹ ਪਰਿਵਾਰ ਨੇ ਨਹੀਂ ਸੰਭਾਲੀ ਕਿਤੇ।
ਹਾਂਜੀ। ਹਾਂਜੀ, ਹਾਂਜੀ।
ਹਾਂਜੀ, ਤੇ ਉਹ ਸਲਵਾਰਾਂ ਪਾਉਂਦੇ ਰਹੇ। ਮੈਂ ਹੁਣ ਵੀ ਇੱਕਾ ਦੁੱਕਾ ਵੇਖਣਾ ਸਲਵਾਰਾਂ ਕਈ ਕਈ ਲੋਕ ਪਾਉਂਦੇ ਆ।
ਅੱਛਾ ਜੀ, ਹਾਂਜੀ।
ਮੁੜ ਮੁੜ ਕੇ ਉਹੀ ਉਹੀ ਆਈ ਜਾਂਦਾ, ਉਹੀ ਉਹੀ ਰਿਵਾਜ ਆਈ ਜਾਂਦੇ ਮੁੜ ਮੁੜ ਕੇ ਉਹੀ।
ਹਾਂਜੀ, ਹਾਂਜੀ।
ਕਦੇ ਮਤਲਬ ਕਦੇ ਪੈਂਟਾਂ ਭੀੜੇ ਪਹੁੰਚੇ ਵਾਲੀਆਂ ਆ ਗਈਆਂ, ਕਦੇ ਖੁੱਲ੍ਹੇ ਵਾਲੀਆਂ ਆ ਗਈਆਂ।
ਹਾਂਜੀ।
10-20 ਸਾਲ ਪਿੱਛੋਂ ਫਿਰ ਫਿਰ ਉਹੀ ਆ ਜਾਂਦਾ ਰਿਵਾਜ।
ਹਾਂਜੀ ਹਾਂਜੀ ਹਾਂਜੀ।
ਹਾਂ ਜੀ, ਹਾਂ ਹਾਂ।
ਸਾਦੇ ਸੀਗੇ ਤੇ ਲੋਕਾਂ ਦਾ ਕੰਮ ਵੰਨੀ ਬਹੁਤਾ ਧਿਆਨ ਸੀ।
ਹਾਂਜੀ।
ਕੰਮਾਂ ਵੰਨੀ ਧਿਆਨ ਸੀ, ਖਾਣ ਪੀਣ ਚੰਗਾ ਸੀ, ਬਹੁਤਾ ਇਹ ਸ਼ੌਕੀਨੀ ਵਾਲੇ ਪਾਸੇ ਲੋਕਾਂ ਦਾ ਘੱਟ ਸੀਗਾ ਰੁਝਾਨ, ਤੇ ਉਹਦੇ 'ਚ ਵੀ ਕੋਈ ਬਹੁਤਾ ਉਹ ਚੜ੍ਹਵੀਂ ਜਿਹੀ ਕੋਈ ਗੱਲ ਉਹੋ ਜਿਹੀ ਨਹੀਂ ਸੀ ਹੁੰਦੀ।
ਹਾਂਜੀ। ਹੂੰ। ਬਹੁਤ ਸੋਹਣਾ ਲੱਗਿਆ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਤੇ ਆਪਾਂ ਅਗਲੇ ਐਪੀਸੋਡ 'ਚ ਕਿਸੇ ਨਵੇਂ ਵਿਸ਼ੇ ਨਾਲ ਮਿਲਾਂਗੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ,
ਧੰਨਵਾਦ ਬੱਚੇ।
ਹਾਂਜੀ।
ਧੰਨਵਾਦ ਜੀ, ਬਹੁਤ ਬਹੁਤ।
ਹਾਂਜੀ।